ਪੰਤਾਲੀ ਮਿਲੀਅਨ ਡਾਲਰ ਦੇ ਆਯਾਤ ਹੁੰਦਾ ਵਾ ਅਮਰੀਕਾ ਤੋਂ, ਬਾਹਰੋਂ ਆਉਂਦਾ ਮਾਲ, ਉਹਦੇ ਤੇ ਪੰਜਾਹ ਪਰਸੈਂਟ ਤੇ ਟੈਰਿਫ ਘੱਟ ਕਰਨ ਨੂੰ ਅਮਰੀਕਾ ਦੇ ਦਬਾਅ ਹੇਠ ਗੋਡੇ ਟੇਕ ਕੇ ਸਰਕਾਰ ਕੀਤੀ, ਤਿਆਰ ਹੋ ਗਏ। ਜੇ ਇਹ ਹੋ ਜਾਂਦਾ ਇਹ ਭਾਰਤ ਨੂੰ ਬਰਬਾਦ ਕਰਕੇ ਰੱਖ ਦੂਗਾ।
ਇੱਥੇ ਕਾਸਟ ਆਫ ਪ੍ਰੋਡਕਸ਼ਨ ਵੱਧਦੇ ਆ, ਉਹ ਮਹਿੰਗੀ ਥੋੜੀ ਪੈਦਾ ਹੁੰਦੀ ਆ, ਉਹਦੇ ਨਾਲ ਕੰਪੀਟੀਸ਼ਨ ਹੁੰਦਾ ਸਾਡਾ। ਪਰ ਜਦੋਂ ਤੁਸੀਂ ਉੱਤੇ ਟੈਰਿਫ ਖਤਮ ਕਰ ਲਿਆ, ਉਹ ਹੋਰ ਸਸਤੀ ਹੋ ਜੂਗੀ। ਸਸਤੀ ਕਿੰਨੇ ਚਿਰ ਲਈ ਹੋਊਗੀ? ਉਹਨਾਂ ਚਿਰ ਲਈ ਜਿੱਦਣ ਸਾਡੀਆਂ ਖੁਰਲੀਆਂ ਤੋਂ ਮੱਝਾਂ ਗਾਵਾਂ ਨਾ ਵਿਕ ਗਈਆਂ, ਜਿੱਦਣ ਸਾਡੀ ਜਿੱਦਣ ਉਹਨਾਂ ਦੀਆਂ ਖੁਰਲੀਆਂ ਸਾਡੀਆਂ ਖਾਲੀ ਹੋ ਗਈਆਂ, ਉਹਨਾਂ ਨੇ ਆਪਣੇ ਦੁੱਧ ਦੇ ਰੇਟ ਚੁੱਕ ਦੇਣੇ।
ਸੰਧਵਾਂ ਸਾਹਿਬ ਉਹ ਸਪੀਕਰ ਨੇ ਜਿਹੜੇ ਸਭ ਤੋਂ ਵੱਧ ਸਾਡਿਆਂ ਨਾਲ ਵਿਹਲੜਾਂ ਨਾਲ ਆ ਕੇ ਧਰਨਿਆਂ 'ਚ ਬਹਿੰਦੇ ਰਹੇ ਆ। ਠੀਕ ਆ ਜੀ, ਹਾਂ, ਅੱਜ ਸਹੀ ਵਿਹਲੇ ਲੱਗ ਰਹੇ। ਇਹ ਜਦੋਂ ਵਿਰੋਧੀ ਧਿਰ 'ਚ ਹੁੰਦੇ ਆ ਉਦੋਂ ਅਸੀਂ ਚੰਗੇ ਲੱਗਦੇ ਆ, ਜਦੋਂ ਸੱਤਾ ਆਉਂਦੀ ਆ ਸੱਤਾ ਦੇ ਨਸ਼ੇ ਵਿੱਚ ਪਹਿਲੀ ਵਾਰ ਨਹੀਂ ਸਾਡੇ ਤੇ ਕਮੈਂਟ ਹੋ ਰਹੇ, ਐਂ ਕਰਦੇ ਹੁੰਦੇ ਆ।
ਇਹ ਸਰਕਾਰ ਨੇ ਕਾਨੂੰਨ ਬਣਾ ਕੇ ਠੰਡੇ ਬਸਤੇ 'ਚ ਪਾ ਰੱਖੇ ਆ। ਮੱਝਾਂ ਦੇ ਕੰਨਾਂ 'ਚ ਟੈਗ ਕਿਉਂ ਪਾਏ ਆ? ਗਾਵਾਂ ਦੇ ਕੰਨਾਂ 'ਚ ਟੈਗ ਕਿਉਂ ਪਾਏ ਆ? ਉਹਨਾਂ ਨੇ ਮੱਝ ਨੇ ਕਿਤੇ ਵੋਟ ਥੋੜਾ ਪਾਉਣ ਜਾਣਾ। ਉਹਨਾਂ ਦੀ ਗਿਣਤੀ ਕੀਤੀ ਆ ਸਰਕਾਰ ਨੇ ਕਿ ਕਿੰਨੀਆਂ ਮੱਝਾਂ ਗਾਵਾਂ ਪਸ਼ੂ ਧਨ ਪੰਜਾਬ ਦੇ ਦੇਸ਼ ਦੇ ਲੋਕਾਂ ਕੋਲ ਹੈ। ਉਹਦੇ ਹਿਸਾਬ ਨਾਲ ਜਦੋਂ ਉਹਨਾਂ ਨੇ ਉਹ ਚੀਜ਼ ਕਰ ਲੈਣਗੇ, ਇੱਕ ਵਾਰੀ ਇਹ ਕਾਨੂੰਨ ਲਾਗੂ ਹੋ ਗਏ।
ਤੁਸੀਂ ਦੇਖੋਗੇ ਅੱਠ ਦਸ ਦਿਨਾਂ ਬਾਅਦ ਆਊਗਾ ਅਨਾਉਂਸਮੈਂਟ ਮਈ ਦੇ ਅੰਦਰ। ਕੋਸ਼ਿਸ਼ ਹੈ ਸਾਰੇ ਰਾਇ ਕਰਕੇ ਕੋਈ ਇਸ ਕਿਸਮ ਦਾ ਮੋਰਚਾ ਲਾਈਏ, ਹਰ ਚੀਜ਼, ਹਰ ਟਰੈਕਟਰ, ਟਰਾਲੀ ਜੋ ਵੀ ਸਾਡਾ ਗਵਾਚਾ ਇਹ ਭਗਵੰਤ ਮਾਨ ਦੇ ਹਿੱਕ ਚੋਂ ਕੱਢਾਂਗੇ, ਨਹੀਂ ਛੱਡਦੇ ਨਹੀਂ ਹੈਗੇ। ਔਰ ਜਿਹੜਾ ਇਹਨਾਂ ਦਾ ਵਿਰੋਧ ਹੈ ਪਿੰਡ ਪੱਧਰੀ, ਚਾਹੇ ਐਮ ਐਲ ਏ ਹੋਵੇ, ਚਾਹੇ ਮੰਤਰੀ ਹੋਣ, ਚਾਹੇ ਮੁੱਖ ਮੰਤਰੀ, ਉਹ ਪਹਿਲੋਂ ਵੀ ਹੋ ਰਿਹਾ ਸੀ, ਗਾਂਹ ਵੀ ਕਰਦੇ ਰਹਾਂਗੇ।
ਜਦੋਂ ਫਿਤੂਰ ਦਿਮਾਗ ਨੂੰ ਚੜ ਜੇ, ਜਦੋਂ ਸੱਤਾ ਦਾ ਹੰਕਾਰ ਚੜ ਜੇ, ਜਦੋਂ ਨੌਕਰ ਇਹ ਸਮਝਣਾ ਬੰਦ ਕਰ ਜੇ ਕਿ ਮੈਂ ਨੌਕਰ ਆ, ਉਹ ਆਪਣੇ ਮਾਲਕ ਨੂੰ ਇਦਾਂ ਹੀ ਬੋਲਦਾ ਹੁੰਦਾ। ਲੋਕਤੰਤਰ ਆ ਇਹ। ਆਪ ਹੀ ਕਹਿੰਦੇ ਨਾ ਸੰਧਵਾਂ ਸਾਹਿਬ ਤਨਖਾਹ ਲੈਂਦੇ ਸਾਡੇ ਪੈਸਿਆਂ ਤੋਂ। ਕੌਣ ਹੁੰਦੇ ਸੰਧਵਾਂ ਸਾਹਿਬ ਇਦਾਂ ਬੋਲਣ ਵਾਲੇ ਵੀ ਵਿਹਲੜ ਵਿਹਲੜ ਅਸੀਂ ਨਹੀਂ, ਤੁਸੀਂ ਤਨਖਾਹ ਲੈ ਰਹੇ ਜੇ, ਕੰਮ ਨਹੀਂ ਕਰ ਰਹੇ ਤੇ ਵਿਹਲੜ।
ਜੇ ਤੁਹਾਡੇ ਪਿੰਡ ਦੇ ਨੱਬੇ ਪਰਸੈਂਟ ਬੱਚੇ ਸਰਕਾਰੀ ਸਕੂਲ 'ਚ ਜਾਂਦੇ ਹੋਣ ਤਾਂ ਕਹਿ ਲਓ ਸਿੱਖਿਆ ਕ੍ਰਾਂਤੀ ਆ। ਜੇ ਨੱਬੇ ਪਰਸੈਂਟ ਬੱਚੇ ਤੁਹਾਡੇ ਪ੍ਰਾਈਵੇਟ ਸਕੂਲਾਂ ਜਾ ਰਹੇ ਆ, ਤੁਸੀਂ ਪੁਰਾਣੀ ਕੰਧ ਤੇ ਪੋਚਾ ਮਾਰ ਦਿੰਦੇ ਹੋ, ਤੁਸੀਂ ਵਾਸ਼ਰੂਮ ਮਾੜਾ ਮੋਟਾ ਬਣਾ ਦਿੰਦੇ ਹੋ। ਸਿੱਖਿਆ ਕ੍ਰਾਂਤੀ ਨਾਲ ਤੁਹਾਡੇ ਗਿਆਨ ਦਾ ਵਧਾ ਵੀ ਤੁਹਾਡੇ ਬੱਚੇ ਪੜ੍ਹ ਲਿਖ ਕੇ ਗਿਆਨ ਹਾਸਲ ਕਰ ਰਹੇ ਆ। ਇਹ ਤਾਂ ਬੇਮਾਇਨੀ ਗੱਲਾਂ ਨੇ, ਜਿਹੋ ਜਿਹੀਆਂ ਗੱਲਾਂ ਮੋਦੀ ਜੀ ਵੀ ਕਰਦੇ ਆ, ਇਹੋ ਜਿਹੇ ਭਗਵੰਤ ਮਾਨ ਮੀਡੀਆ ਮੈਨੇਜ।
ਆਈ ਤੁਹਾਡੀ ਇੱਕੋ ਆ ਤੇ ਫਿਰ ਇਕੱਠਿਆਂ ਬਹਿ ਕੇ ਕਿਉਂ ਨਹੀਂ ਲੜੀ ਜਾ ਸਕਦੀ?
ਅਸੀਂ ਤੇ ਜੀ ਸਦਕੇ ਬਹਿਣ ਨੂੰ ਤਿਆਰ ਆ। ਸਾਡੇ ਵੱਲੋਂ ਤੇ ਇਹ ਚੀਜ਼ ਹੋਵੇ ਨਾ, ਲੋਕੀ ਕਹਿੰਦੇ ਇੱਕ ਹੱਥ ਨਾਲ ਤਾੜੀ ਵੱਜਦੀ ਨਹੀਂ, ਦੋ ਹੱਥਾਂ ਨਾਲ ਵੱਜਦੀ ਹੈ। ਜਦੋਂ ਕੋਈ ਝਗੜ ਵੀ ਪਵੇ ਅਸੀਂ ਕਹਿੰਦੇ ਇੱਕ ਨਾਲ ਵੱਜ ਜਾਂਦੀ ਹੈ। ਕਹਿੰਦਾ ਅਗਲਾ ਕਹਿੰਦਾ ਕਿੱਦਾਂ? ਅਸੀਂ ਕਹਿੰਦੇ ਆਹ ਵੇਖਿਓ, ਆਹ ਹੱਥ ਇਦਾਂ ਹੀ ਪਿਆ ਨਾ, ਦੂਜਾ ਆਣ ਕੇ ਖੜਕੀ ਜਾਂਦਾ। ਕੀ ਕਰੂਗਾ ਆਹ ਹੁਣ ਕੀ ਕਰੇ? ਕਸੂ ਇਹ ਤੇ ਸਾਇਲੈਂਟ ਆ, ਜਾਂ ਤੇ ਇਹਨੂੰ ਤੋੜ ਦਿੱਤਾ ਜਾਵੇ, ਰਹਿ ਨਾ ਦਿੱਤਾ ਜਾਵੇ, ਫਿਰ ਤੇ ਸ਼ਾਇਦ ਇਹ ਖੁਸ਼ ਹੋ ਜੇ।
ਕਿਸਾਨੀ ਦਾ ਕਿੱਡਾ ਕੁ ਵੱਡਾ ਨੁਕਸਾਨ?
ਤੁਹਾਡੇ ਕੋਲੇ ਕਣਕ ਵਾਧੂ, ਤੁਹਾਡੇ ਕੋਲ ਝੋਨਾ ਵਾਧੂ, ਤੁਹਾਡੇ ਕੋਲ ਦਾਲਾਂ ਵਾਧੂ, ਤੁਹਾਡੇ ਕੋਲ ਪਾਮ ਆਇਲ ਵਾਧੂ, ਚੀਜ਼ਾਂ ਤੇ ਪਹਿਲੋਂ ਵਾਧੂ ਆ। ਜੇ ਕਾਰਪੋਰੇਟ ਦੀਆਂ ਕੰਪਨੀਆਂ ਆ ਕੇ ਪੈ ਗਈਆਂ ਵਿੱਚ, ਤਾਂ ਉਹ ਜਿਹੜੇ ਖਰੀਦਦਾਰ ਉਹਨੂੰ ਵੀ ਮਾਰਨਗੀਆਂ ਤੇ ਕਿਸਾਨ ਤਾਂ ਵੈਸੇ ਮਰੂ।
ਤੇ ਖੜੇ ਆ ਇਸ ਟਾਈਮ ਦੇ ਉੱਤੇ ਸਰਵਣ ਸਿੰਘ ਪੰਧੇਰ ਸਾਡੇ ਨਾਲ ਆ। ਪੁਤਲਾ ਫੂਕਿਆ ਗਿਆ ਵਾ ਇਸ ਟਾਈਮ ਦੇ ਉੱਤੇ, ਕਾਰਨ ਕੀ ਸੀ ਪੁਤਲਾ ਫੂਕਣ ਦਾ? ਗੁਰਫਤਿਹ ਸਾਂਝ ਕਰਦੇ ਆ ਜੀ। ਵਾਹਿਗੁਰੂ ਜੀ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਾਰਨ ਸੀ ਅੱਜ ਕਿਹਦਾ ਪੁਤਲਾ ਫੂਕਿਆ ਗਿਆ ਜੀ?
ਆ ਦੇਖੋ, ਜੇਡੀ ਵੈਂਸ ਜਿਹੜੇ ਉਪ ਰਾਸ਼ਟਰਪਤੀ ਨੇ ਅਮਰੀਕਾ ਦੇ, ਤੇ ਮੋਦੀ ਸਰਕਾਰ ਦੀ ਅਰਸੀ ਅਰਥੀ ਫੂਕ ਮੁਜ਼ਾਹਰਾ ਕੀਤਾ ਹੈਗਾ।
ਕਾਰਨ ਕੀ ਹੈ?
ਕਾਰਨ ਉਹਦੇ ਪਿੱਛੇ ਹੈਗਾ ਵੀ ਜਿਹੜੇ ਪਿਛਲੇ ਸਮੇਂ ਆਏ ਨੇ ਉਪ ਰਾਸ਼ਟਰਪਤੀ ਜੀ, ਮੋਦੀ ਜੀ ਨਾਲ ਮੀਟਿੰਗ ਹੋਈ ਆ, ਦਵੱਲੇ ਵਪਾਰ ਦੀਆਂ ਗੱਲਾਂ ਮੀਡੀਆ 'ਚ ਨਿਕਲੀਆਂ। ਪਹਿਲੋਂ ਕਹਿੰਦੇ ਸੀ ਮੀਡੀਆ ਵਾਲੇ ਵੀ ਏਜੰਡਾ ਹੀ ਤੈਅ ਨਹੀਂਗਾ, ਫਿਰ ਮੀਟਿੰਗ ਕਾਹਦੀ ਹੋਈ? ਫਿਰ ਏਜੰਡਾ ਦਵੱਲੇ ਵਪਾਰ ਦਾ ਨਿਕਲ ਆਇਆ। ਲਗਭਗ ਕਹਿੰਦੇ ਆ ਬਤਾਲੀ ਮਿਲੀਅਨ ਡਾਲਰ ਦੇ ਆਯਾਤ ਹੁੰਦਾ ਵਾ ਅਮਰੀਕਾ ਤੋਂ, ਬਾਹਰੋਂ ਆਉਂਦਾ ਮਾਲ, ਉਹਦੇ ਤੇ ਪੰਜਾਹ ਪਰਸੈਂਟ ਤੇ ਟੈਰਿਫ ਘੱਟ ਕਰਨ ਨੂੰ ਅਮਰੀਕਾ ਦੇ ਦਬਾਅ ਹੇਠ ਗੋਡੇ ਟੇਕ ਕੇ ਸਰਕਾਰ ਕੀਤੀ, ਤਿਆਰ ਹੋ ਗਏ। ਜੇ ਉਹਦੇ 'ਚ ਖੇਤੀ ਸੈਕਟਰ ਵੀ ਆ ਗਿਆ, ਪੋਲਟਰੀ ਸੈਕਟਰ ਵੀ ਆ ਗਿਆ, ਡੇਅਰੀ ਸੈਕਟਰ ਵੀ ਆ ਗਿਆ। ਕਿਸਾਨ ਦੇਸ਼ ਦਾ ਪਹਿਲੋਂ ਬਰਬਾਦ ਆ, ਕਿਉਂਕਿ ਸਾਡੇ ਲਾਗਤ ਖਰਚੇ ਬਹੁਤ ਜ਼ਿਆਦਾ ਨੇ, ਚਾਹੇ ਦਵਾਈਆਂ ਵਾ, ਚਾਹੇ ਬੀਜ ਆ, ਚਾਹੇ ਡੀਜ਼ਲ ਆ, ਚਾਹੇ ਖੇਤੀ ਮਸ਼ੀਨਰੀ ਆ, ਸਭ ਆ। ਜੇ ਇਹ ਹੋ ਜਾਂਦਾ ਤੇ ਇਹ ਭਾਰਤ ਨੂੰ ਬਰਬਾਦ ਕਰਕੇ ਰੱਖ ਦੂਗਾ।
ਕਿਸਾਨੀ ਦਾ ਖਾਸ ਕਰਕੇ ਕੀ ਨੁਕਸਾਨ ਆ? ਭਾਰਤ ਦਾ ਛੱਡੋ, ਜੇ ਤੁਸੀਂ ਕਿਸਾਨੀ ਦੀ ਗੱਲ ਕਰਦੇ ਹੋ, ਕਿਸਾਨੀ ਦਾ ਕਿੱਡਾ ਕੁ ਵੱਡਾ ਨੁਕਸਾਨ?
ਦੇਖੋ, ਨਿਊਜ਼ੀਲੈਂਡ ਕੋ ਦੁੱਧ ਕਿੰਨਾ ਪਿਆ, ਪਹਿਲੋਂ ਵੀ ਆਰ ਸੀ ਪੀ ਤੋਂ ਭਾਰਤ ਬਾਹਰ ਹੈ। ਤੁਹਾਡੇ ਕੋਲੇ ਕਣਕ ਵਾਧੂ, ਤੁਹਾਡੇ ਕੋਲ ਝੋਨਾ ਵਾਧੂ, ਤੁਹਾਡੇ ਕੋਲ ਦਾਲਾਂ ਵਾਧੂ, ਤੁਹਾਡੇ ਕੋਲ ਪਾਮ ਆਇਲ ਵਾਧੂ, ਤੁਹਾਡੇ ਕੋਲ ਆਲੂ ਇੱਥੇ ਰੁਲਦੇ ਆ ਉਹ ਵਾਧੂ। ਭਾਰਤ ਖੇਤੀ ਪ੍ਰਧਾਨ ਸੂਬਾ ਨਾ, ਚੀਜ਼ਾਂ ਤੇ ਪਹਿਲੋਂ ਵਾਧੂ ਆ। ਉਹ ਮੰਡੀ ਵਿੱਚ ਸਹੀ ਸਮੇਂ ਦਾਮ ਮੁੱਲ ਤੇ ਨਹੀਂ ਮਿਲਦੀਆਂ ਕਿਸਾਨ ਨੂੰ, ਆ ਜਿਹੜਾ ਖਰੀਦਦਾਰ ਉਹਨੂੰ ਮਹਿੰਗੇ ਭਾਅ ਮਿਲਦੀਆਂ। ਜੇ ਕਾਰਪੋਰੇਟ ਦੀਆਂ ਕੰਪਨੀਆਂ ਆ ਕੇ ਪੈ ਗਈਆਂ ਵਿੱਚ, ਤਾਂ ਉਹ ਜਿਹੜੇ ਖਰੀਦਦਾਰ ਉਹਨੂੰ ਵੀ ਮਾਰਨਗੀਆਂ ਤੇ ਕਿਸਾਨ ਤਾਂ ਵੈਸੇ ਮਰੂ।
ਅੱਛਾ ਪੰਧੇਰ ਸਾਹਿਬ, ਜੋ ਸ਼ੰਭੂ ਤੇ ਖਨੌਰੀ 'ਚ ਹੋਇਆ, ਉਹ ਤੋਂ ਬਾਅਦ 'ਚ ਉਹਦੀ ਕੀ ਰਣਨੀਤੀ ਉਲੀਕੀ ਗਈ ਆ? ਟਰਾਲੀਆਂ ਦਾ ਰੌਲਾ ਪਿਆ ਸੀ, ਏਸੀ ਉੱਥੋਂ ਚੋਰੀ ਹੋਏ, ਬਹੁਤਾਤ ਦੇ ਵਿੱਚ ਸਮਾਨ ਚੋਰੀ ਹੋਇਆ।
ਹਾਂ, ਉਹਦੇ ਵਾਸਤੇ ਮੀਟਿੰਗਾਂ ਆਉਣ ਵਾਲੇ ਸਮੇਂ 'ਚ ਸਾਡੀ ਤਿਆਰੀ ਆ। ਤੁਸੀਂ ਦੇਖੋਗੇ ਅੱਠ ਦਸ ਦਿਨਾਂ ਬਾਅਦ ਆਊਗਾ ਅਨਾਉਂਸਮੈਂਟ ਮਈ ਦੇ ਅੰਦਰ। ਕੋਸ਼ਿਸ਼ ਆ ਸਾਰੇ ਰਾਇ ਕਰਕੇ ਕੋਈ ਇਸ ਕਿਸਮ ਦਾ ਮੋਰਚਾ ਲਾਈਏ, ਹਰ ਚੀਜ਼, ਹਰ ਟਰੈਕਟਰ, ਟਰਾਲੀ ਜੋ ਵੀ ਸਾਡਾ ਗਵਾਚਾ, ਇਹ ਭਗਵੰਤ ਮਾਨ ਦੇ ਹਿੱਕ ਚੋਂ ਕੱਢਾਂਗੇ, ਨਹੀਂ ਛੱਡਦੇ ਨਹੀਂ ਹੈਗੇ। ਔਰ ਜਿਹੜਾ ਇਹਨਾਂ ਦਾ ਵਿਰੋਧ ਹੈ ਪਿੰਡ ਪੱਧਰੀ, ਚਾਹੇ ਐਮ ਐਲ ਏ ਹੋਵੇ, ਚਾਹੇ ਮੰਤਰੀ ਹੋਣ, ਚਾਹੇ ਮੁੱਖ ਮੰਤਰੀ, ਉਹ ਪਹਿਲੋਂ ਵੀ ਹੋ ਰਿਹਾ ਸੀ, ਗਾਂਹ ਵੀ ਕਰਦੇ ਰਹਾਂਗੇ।
ਸੰਧਵਾਂ ਸਾਹਿਬ ਦਾ ਇੱਕ ਬਿਆਨ ਆ ਤੁਹਾਡੇ ਵਿਰੁੱਧ ਜਾਂਦਾ, ਬਹੁਤਾਤ ਦੇ ਵਿੱਚ ਉਹਨਾਂ ਤੁਹਾਨੂੰ ਕੋਸਿਆ ਗਿਆ ਉਹਨਾਂ ਨੇ, ਖਾਸ ਕਰਕੇ ਸਟੇਜ ਦੇ ਉੱਤੋਂ। ਸਪੀਕਰ ਦੀਆਂ ਵੱਡੀਆਂ ਜ਼ਿੰਮੇਵਾਰੀਆਂ ਉਹਨਾਂ ਦੇ ਕੋਲ ਆ, ਸਰਕਾਰ ਦੀ ਵੱਡੀ ਜ਼ਿੰਮੇਵਾਰੀ ਆ, ਪਰ ਤੁਹਾਨੂੰ ਕੋਸਿਆ ਜਾ ਰਿਹਾ ਸੰਧਵਾਂ ਸਾਹਿਬ ਵੱਲੋਂ।
ਨਹੀਂ ਦੇਖੋ, ਜਦੋਂ ਸੱਤਾ ਦਾ ਨਸ਼ਾ ਚੜ੍ਹ ਜੇ ਨਾ, ਫਿਰ ਕੋਈ ਨਹੀਂ ਦੇਖਦਾ ਹੁੰਦਾ। ਸੰਧਵਾਂ ਸਾਹਿਬ ਉਹ ਸਪੀਕਰ ਨੇ ਜਿਹੜੇ ਸਭ ਤੋਂ ਵੱਧ ਸਾਡਿਆਂ ਨਾਲ ਵਿਹਲੜਾਂ ਨਾਲ ਆ ਕੇ ਧਰਨਿਆਂ 'ਚ ਬਹਿੰਦੇ ਰਹੇ ਆ। ਠੀਕ ਆ ਜੀ, ਹਾਂ, ਅੱਜ ਸਹੀ ਵਿਹਲੇ ਲੱਗ ਰਹੇ। ਇਹ ਜਦੋਂ ਵਿਰੋਧੀ ਧਿਰ 'ਚ ਹੁੰਦੇ ਆ ਉਦੋਂ ਅਸੀਂ ਚੰਗੇ ਲੱਗਦੇ ਆ, ਜਦੋਂ ਸੱਤਾ ਆਉਂਦੀ ਆ, ਸੱਤਾ ਦੇ ਨਸ਼ੇ ਵਿੱਚ ਪਹਿਲੀ ਵਾਰ ਨਹੀਂ ਸਾਡੇ ਤੇ ਕਮੈਂਟ ਹੋ ਰਹੇ, ਐਂ ਕਰਦੇ ਹੁੰਦੇ ਆ।
ਤੇ ਹੁਣ ਅਗਲੀ ਰਣਨੀਤੀ ਕੀ ਹੈ? ਜਿਹੜਾ ਕਿ ਘੇਰਾਬੰਦੀ ਕੀਤੀ ਹੋਈ ਸੀ, ਤੁਸੀਂ ਥਾਂ ਥਾਂ ਤੇ ਪ੍ਰੋਟੈਸਟ ਕਰ ਰਹੇ ਹੋ, ਜਿਹੜੀ ਕਿ ਸਿੱਖਿਆ ਕ੍ਰਾਂਤੀ ਆ, ਸਿੱਖਿਆ ਕ੍ਰਾਂਤੀ ਨੂੰ ਕਿਵੇਂ ਵੇਖਦੇ ਆ ਤੁਸੀਂ?
ਨਹੀਂ ਦੇਖੋ, ਸਿੱਖਿਆ ਵਾਲੇ ਵਿਸ਼ਾ ਚੰਗਾ ਵਾ, ਇਹਦੀ ਗੱਲ ਹੋਣੀ ਚਾਹੀਦੀ ਹੈ, ਦੇਸ਼ ਲੈਵਲ ਤੇ ਹੋਣੀ ਚਾਹੀਦੀ ਹੈ, ਸਟੇਟ ਲੈਵਲ ਤੇ। ਜੇ ਤੁਹਾਡੇ ਪਿੰਡ ਦੇ ਨੱਬੇ ਪਰਸੈਂਟ ਬੱਚੇ ਸਰਕਾਰੀ ਸਕੂਲ 'ਚ ਜਾਂਦੇ ਹੋਣ ਤਾਂ ਕਹਿ ਲਓ ਸਿੱਖਿਆ ਕ੍ਰਾਂਤੀ ਆ। ਜੇ ਨੱਬੇ ਪਰਸੈਂਟ ਬੱਚੇ ਤੁਹਾਡੇ ਪ੍ਰਾਈਵੇਟ ਸਕੂਲਾਂ ਜਾ ਰਹੇ ਆ, ਤੁਸੀਂ ਪੁਰਾਣੀ ਕੰਧ ਤੇ ਪੋਚਾ ਮਾਰ ਦਿੰਦੇ ਹੋ, ਤੁਸੀਂ ਵਾਸ਼ਰੂਮ ਮਾੜਾ ਮੋਟਾ ਬਣਾ ਦਿੰਦੇ ਹੋ। ਸਿੱਖਿਆ ਕ੍ਰਾਂਤੀ ਨਾਲ ਤੁਹਾਡੇ ਗਿਆਨ ਦਾ ਵਾਧਾ, ਵੀ ਤੁਹਾਡੇ ਬੱਚੇ ਪੜ੍ਹ ਲਿਖ ਕੇ ਗਿਆਨ ਹਾਸਲ ਕਰ ਰਹੇ ਆ। ਇਹ ਤਾਂ ਬੇਮਾਇਨੀ ਗੱਲਾਂ ਨੇ, ਜੇ ਇਹੋ ਜਿਹੀਆਂ ਗੱਲਾਂ ਮੋਦੀ ਜੀ ਵੀ ਕਰਦੇ ਆ, ਇਹੋ ਜਿਹੇ ਭਗਵੰਤ ਮਾਨ ਮੀਡੀਆ ਮੈਨੇਜ ਹੈ।
ਸ਼੍ਰੀਨਗਰ 'ਚ ਅਟੈਕ ਹੋਇਆ, ਕਿਵੇਂ ਵੇਖਦੀ ਆ ਤੁਹਾਡੀ ਜਥੇਬੰਦੀ ਉਹ?
ਤੇ ਦੇਖੋ, ਜਿਹੜੇ ਲੋਕ ਕੋਈ ਆਮ ਸਧਾਰਨ ਨੇ, ਚਾਹੇ ਵਿਦੇਸ਼ੀ ਸੀ ਚਾਹੇ ਦੇਸੀ ਸੀ, ਮੈਨੂੰ ਲੱਗਦਾ ਉਹਨਾਂ ਟਾਰਗੇਟ ਕਰਨਾ ਕੋਈ ਵੀ ਇਹਦੀ ਮਤਲਬ ਸਹੀ ਨਹੀਂ ਮੰਨੂਗਾ, ਗਲਤ ਆ। ਜਿੱਥੋਂ ਤੱਕ ਘੱਟ ਗਿਣਤੀ ਦਾ ਸਵਾਲ ਹੈ, ਜੇ ਤੁਸੀਂ ਨਾ ਪੁੱਛ ਕੇ ਟਾਰਗੇਟ ਕਰਦੇ ਉਦੋਂ ਵੀ ਮਾੜਾ। ਚਾਹੇ ਕਸ਼ਮੀਰ ਅੰਦਰ ਹਿੰਦੂ ਘੱਟ ਗਿਣਤੀ ਹੋਵੇ, ਚਾਹੇ ਬੰਗਲਾਦੇਸ਼ 'ਚ ਅਸੀਂ ਦੇਖ ਰਹੇ ਹਾਂ, ਚਾਹੇ ਪਾਕਿਸਤਾਨ 'ਚ, ਅਸੀਂ ਹਮੇਸ਼ਾ ਇਹਨਾਂ ਦੀ ਨਿੰਦਿਆ ਕੀਤੀ ਹੈ। ਇਸੇ ਤਰ੍ਹਾਂ ਜੇ ਦੇਸ਼ ਅੰਦਰ ਮੁਸਲਮਾਨਾਂ ਨੂੰ ਟਾਰਗੇਟ ਕੀਤਾ ਜਾਂਦਾ, ਅਸੀਂ ਉਹਦੀ ਵੀ ਨਿੰਦਿਆ ਕਰਦੇ ਹਾਂ। ਜੇ ਸਿੱਖਾਂ ਨੂੰ ਟਾਰਗੇਟ ਕੀਤਾ ਜਾਂਦਾ, ਉਹਦੀ ਵੀ ਨਿੰਦਿਆ ਕਰਦੇ। ਵੀ ਧਰਮ ਦੇ ਆਧਾਰ ਤੇ ਮਨੁੱਖਤਾ ਨੂੰ ਟਾਰਗੇਟ ਕਰਨਾ ਇਹ ਕੋਈ ਮਸਲਾ ਨਹੀਂ ਹੈਗਾ। ਬਾਕੀ ਦੇਸ਼ ਦੀ ਸਰਕਾਰ ਨੂੰ ਕਸ਼ਮੀਰੀ ਲੋਕਾਂ ਨਾਲ ਗੱਲ ਕਰਕੇ ਜਿਹੜੇ ਉਹਨਾਂ ਦੇ ਮਸਲੇ ਹੱਲ ਕਰਨੇ ਚਾਹੀਦੇ ਆ, ਔਰ ਇਹ ਆਮ ਲੋਕਾਂ ਨੂੰ ਟਾਰਗੇਟ ਕਰਨਾ ਕਿਸੇ ਵੀ ਕਿਸਮ ਸਹੀ ਨਹੀਂ ਹੈ।
ਧੰਨਵਾਦ ਜੀ। ਸਰਵਣ ਸਿੰਘ ਪੰਧੇਰ ਸਾਡੇ ਨਾਲ ਸੀ, ਉਹਨਾਂ ਨੇ ਕਿਹਾ ਕਿ ਜੋ ਪਹਿਲਗਾਮ ਦੇ ਵਿੱਚ ਹੋਇਆ ਉਹ ਸਹੀ ਨਹੀਂਗਾ, ਜੋ ਜੰਮੂ ਕਸ਼ਮੀਰ ਦੇ ਵਿੱਚ ਕਸ਼ਮੀਰ 'ਚ ਅਟੈਕ ਹੋਇਆ ਉਹਦਾ ਸਹੀ ਨਹੀਂਗਾ। ਕਹਿੰਦੇ ਕਿ ਕਸ਼ਮੀਰ ਦੀਆਂ ਸਮੱਸਿਆਵਾਂ ਹੱਲ ਹੋਣੀਆਂ ਚਾਹੀਦੀਆਂ, ਨਿੰਦਾ ਕਰਦੇ ਆ ਕਹਿੰਦੇ ਅਸੀਂ ਉੱਥੇ, ਤੇ ਉੱਥੇ ਹੀ ਅੱਜ ਉਹਨਾਂ ਪੁਤਲਾ ਫੂਕਿਆ ਵਾ। ਪੁਤਲਾ ਫੂਕਣ ਦਾ ਕਾਰਨ ਵੀ ਦੱਸ ਚੁੱਕੇ ਆ ਤੇ ਨਾਲ ਹੀ ਉਹਨਾਂ ਸੰਧਵਾਂ ਸਾਹਿਬ ਨੂੰ ਆੜੇ ਹੱਥੀਂ ਲਿਆ। ਕਹਿੰਦੇ ਕਿ ਸੰਧਵਾਂ ਸਾਹਿਬ ਤੇ ਉਹੀ ਸਪੀਕਰ ਸਾਹਿਬਾਨ ਅੱਜ ਉਹ ਸਾਡੇ ਨਾਲ ਬੈਠਦੇ ਹੁੰਦੇ ਸੀ, ਉਹਨਾਂ ਦੀ ਸਰਕਾਰ ਸਾਡੇ ਨਾਲ ਬੈਠਦੀ ਹੁੰਦੀ ਸੀ ਜਦੋਂ ਸਰਕਾਰ ਸੱਤਾ ਦੇ ਵਿੱਚ ਨਹੀਂ ਸੀ, ਪਰ ਅੱਜ ਉਹਨਾਂ ਨੂੰ ਅਸੀਂ ਵਿਹਲੜ ਲੱਗ ਰਹੇ ਹਾਂ, ਕਿਉਂਕਿ ਸੰਧਵਾਂ ਸਾਹਿਬ ਦਾ ਬਿਆਨ ਸੀ ਕਿ ਕੁਝ ਵਿਹਲੜ ਲੋਕ ਜਿਹੜੇ ਆ ਘਰਾਂ ਤੋਂ ਉੱਠ ਆਉਂਦੇ ਆ ਤੇ ਸਰਕਾਰ ਦਾ ਵਿਰੋਧ ਕਰਦੇ ਆ। ਸਿੱਖਿਆ ਕ੍ਰਾਂਤੀ ਦੀ ਗੱਲ ਕੀਤੀ ਆ, ਸਿੱਖਿਆ ਕ੍ਰਾਂਤੀ ਕਿਹੋ ਜਿਹੀ ਹੋਣੀ ਚਾਹੀਦੀ ਆ? ਸਿੱਖਿਆ ਕ੍ਰਾਂਤੀ ਹੋਣੀ ਚਾਹੀਦੀ ਆ ਕਿ ਨੱਬੇ ਪਰਸੈਂਟ ਲੋਕ ਸਰਕਾਰੀ ਸਕੂਲਾਂ ਦੇ ਵਿੱਚ ਆਉਣ। ਇਹ ਸੀ ਇਹਨਾਂ ਦਾ ਮਤਲਬ ਕਿ ਜੇ ਆਪਾਂ ਗੱਲ ਕਰੀਏ ਪੰਧੇਰ ਸਾਹਿਬ ਦਾ ਬਿਆਨ ਕਿ ਸਿੱਖਿਆ ਕ੍ਰਾਂਤੀ ਦੇ ਵਿੱਚ ਨੱਬੇ ਪਰਸੈਂਟ ਸਰਕਾਰੀ ਸਕੂਲਾਂ ਵਾਲੇ ਪਾਸੇ ਧਿਆਨ ਹੋਵੇ, ਫਿਰ ਤੇ ਕਹਿ ਆ ਸਿੱਖਿਆ ਕ੍ਰਾਂਤੀ। ਕੀ ਕੁਝ ਕੰਧ ਦੇ ਉੱਤੇ ਪੋਚਾ ਮਾਰ ਕੇ ਜਾਂ ਬਾਥਰੂਮਾਂ ਨੂੰ ਬਣਾ ਕੇ ਅਪਡੇਟ ਕਰ ਦੇਣਾ, ਕੀ ਲੱਗਦਾ ਇਹ ਸਿੱਖਿਆ ਕ੍ਰਾਂਤੀ ਆ? ਜੇ ਪ੍ਰਾਈਵੇਟ ਸਕੂਲਾਂ ਦੀ ਗੱਲ ਕਰੀਏ, ਸ਼ੋਸ਼ਣ ਹੋ ਰਿਹਾ ਪ੍ਰਾਈਵੇਟ ਸਕੂਲਾਂ ਦੇ ਵਿੱਚ, ਕਿਤਾਬਾਂ ਮਹਿੰਗੀਆਂ ਵਾ, ਫੀਸਾਂ ਮਹਿੰਗੀਆਂ ਵਾ, ਸਰਕਾਰੀ ਸਕੂਲਾਂ ਦੇ ਵਿੱਚ ਜੋ ਕੁਝ ਹੋ ਰਿਹਾ ਉਹਦਾ ਵੀ ਤੁਹਾਡੇ ਸਾਹਮਣੇ ਆ। ਸ਼ੰਭੂ ਤੇ ਖਨੌਰੀ ਵਾਸਤੇ ਉਹਨਾਂ ਕਿਹਾ ਕਿ ਸਾਡੀ ਰਣਨੀਤੀ ਉਲੀਕੀ ਜਾ ਰਹੀ ਆ। ਸ਼ੰਭੂ 'ਚ ਜੋ ਚੋਰੀ ਹੋਈਆਂ ਟਰਾਲੀਆਂ, ਜਿੰਨਾ ਸਮਾਨ ਚੋਰੀ ਹੋਇਆ ਉਹਦੀ ਵੀ ਰਣਨੀਤੀ ਉਲੀਕ ਰਹੇ ਆ ਤੇ ਛੇਤੀ ਕਹਿੰਦੇ ਕਿ ਸਰਕਾਰ ਦੇ ਵਿਰੁੱਧ ਪ੍ਰਦਰਸ਼ਨ ਵੀ ਕਰਾਂਗੇ ਤੇ ਜੋ ਜੋ ਚੋਰੀ ਹੋਇਆ ਉਹ ਸਰਕਾਰ ਤੋਂ ਭਰਪਾਈ ਵੀ ਕਰਾਵਾਂਗੇ ਅਸੀਂ। ਕਿਸਾਨ ਆਗੂ ਨਾਲ ਗੱਲਬਾਤ ਕੀਤੀ ਸੀ ਪੰਧੇਰ ਸਾਹਿਬ ਨਾਲ, ਨੌਜਵਾਨ ਸਾਡੇ ਨਾਲ ਜੁੜ ਚੁੱਕੇ ਆ ਕੰਵਰ ਦਲੀਪ ਸਿੰਘ। ਗੁਰਫਤਿਹ ਸਾਂਝ ਕਰਦੇ ਆ ਜੀ। ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ।
ਅੱਜ ਪੁਤਲਾ ਸਾੜਨ ਦਾ ਕਾਰਨ ਤੇ ਪੰਧੇਰ ਸਾਹਿਬ ਦੱਸ ਚੁੱਕੇ ਆ। ਤੁਹਾਡਾ ਜਿਹੜਾ ਇਹ ਗੂੰਜ ਆ ਕਿੱਥੋਂ ਤੱਕ ਪਹੁੰਚੂਗੀ? ਮੋਦੀ ਸਰਕਾਰ ਤੱਕ ਪਹੁੰਚੂਗੀ, ਅਮਰੀਕਾ ਤੱਕ ਪਹੁੰਚੂਗੀ? ਕਿਉਂਕਿ ਜੋ ਐਕਸ਼ਨ ਹੋਇਆ ਸੀ ਖਨੌਰੀ ਤੇ ਸ਼ੰਭੂ, ਅੱਜ ਤੇ ਉਹਦੀਆਂ ਸੁਰਖੀਆਂ ਬਣੀਆਂ ਹੋਈਆਂ।
ਹਾਂਜੀ, ਦੇਖੋ, ਜਿਹੜੀ ਇਸ ਆਵਾਜ਼ ਆ ਇਹਦੀ ਗੂੰਜ ਤੇ ਦੁਨੀਆ ਤੱਕ ਫੈਲੂਗੀ। ਜਦੋਂ ਅੱਜ ਦੁਨੀਆ ਦੀ ਸੁਪਰ ਪਾਵਰ ਗਿਣਨ ਵਾਲਾ, ਦੁਨੀਆ ਦਾ ਸਰਪੰਚ ਬਣਿਆ ਹੋਇਆ ਜਿਹੜਾ ਦੇਸ਼, ਜਦੋਂ ਉਹਦਾ ਇੱਕ ਉਪ ਰਾਸ਼ਟਰਪਤੀ ਇੱਥੇ ਆਇਆ, ਜੇ ਉਹਦਾ ਅੱਜ ਪੰਜਾਬ ਦੇ ਘੱਟ ਤੋਂ ਪੰਜਾਬ ਦੇ ਸਿਰਫ ਅਠਾਰਾਂ ਜ਼ਿਲ੍ਹਿਆਂ ਦੇ ਵਿੱਚ ਕੱਲੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਪੁਤਲੇ ਫੂਕੇ ਗਏ ਆ। ਦੂਜੀਆਂ ਜਥੇਬੰਦੀਆਂ ਦੀ ਵੀ ਸ਼ਾਮ ਤੱਕ ਰਿਪੋਰਟ ਆਊਗੀ। ਮੈਨੂੰ ਲੱਗਦਾ ਸਾਰੇ ਪੂਰੇ ਪੰਜਾਬ ਦੇ ਵਿੱਚ ਅੱਜ ਹਜ਼ਾਰਾਂ ਥਾਵਾਂ ਦੇ ਉੱਤੇ ਪੁਤਲੇ ਫੂਕ ਪ੍ਰਦਰਸ਼ਨ ਜਿਹੜੇ ਆ ਤੁਸੀਂ ਵੇਖੋਗੇ। ਔਰ ਇਹ ਮੀਡੀਆ ਤੇ ਵੀ ਡਿਪੈਂਡ ਕਰੂਗਾ ਵੀ ਸਾਡੀ ਆਵਾਜ਼ ਕਿੱਥੋਂ ਤੱਕ ਪਹੁੰਚਾਉਂਦੇ ਆ। ਜੇ ਸਾਡੀ ਆਵਾਜ਼ ਦੁਨੀਆ ਤੱਕ ਇਹ ਵੀ ਨਾ ਪਹੁੰਚੇ ਤੇ ਫਿਰ ਅਸੀਂ ਤੇ ਕਹਿ ਸਕਦੇ ਵੀ ਦੁਨੀਆ ਨੂੰ ਆਪਣੇ ਦੁਬਾਰਾ ਤੋਂ ਕੰਨ ਇੱਕ ਵਾਰੀ ਚੈੱਕ ਕਰਨੇ ਚਾਹੀਦੇ ਆ। ਕਿਉਂ? ਕਿਉਂਕਿ ਕਾਰਨ ਇਹ ਆ, ਅੱਜ ਦੁਨੀਆ ਦੀ, ਪੰਜਾਬ ਦੀ, ਦੇਸ਼ ਦੀ ਰੋਜੀ ਰੋਟੀ ਦੇ ਉੱਤੇ ਆਣ ਚੜੀ ਆ ਗੱਲ, ਜਿਹੜੀ ਕਿਤੇ ਦੂਜੇ ਦਿਖਦੀ ਸੀ, ਦੂਰ ਦਿਖਦੀ ਸੀ, ਹੁਣ ਸਿਰ ਤੇ ਆਣ ਚੜੀ ਆ।
ਰੋਜੀ ਰੋਜੀ ਰੋਟੀ ਨੂੰ ਕੀ ਨੁਕਸਾਨ ਪੈ ਗਿਆ ਜਿਹੜਾ ਤੁਹਾਨੂੰ ਫਿਰ ਸੜਕਾਂ ਤੇ ਆਉਣਾ ਪੈ ਗਿਆ? ਉਹ ਵੀ ਦੁਨੀਆ ਦੀ ਇੱਕ ਨੰਬਰ ਦੇਸ਼ ਆ, ਜੇ ਆਪਾਂ ਅਮਰੀਕਾ ਦੀ ਗੱਲ ਕਰਦੇ ਆ, ਲੋਕ ਤੇ ਉਹਦੇ ਨਾਲ ਹੱਥ ਵਧਾਉਣ ਨੂੰ ਫਿਰਦੇ ਆ, ਤੁਸੀਂ ਉਹਦੇ ਵਿਰੋਧ ਚ ਆ ਚੁੱਕੇ ਹੋ।
ਅੱਜ ਤੱਕ ਅਮਰੀਕਾ ਦਾ ਰਿਕਾਰਡ ਹੈ ਜੀ, ਜਿਹੜੇ ਦੇਸ਼ ਨੇ ਅਮਰੀਕਾ ਨਾਲ ਹੱਥ ਵਧਾਇਆ ਉਹਨੇ ਹੱਥ ਹੀ ਖਾ ਲਿਆ ਉਹਦਾ, ਛੱਡਿਆ ਨਹੀਂ, ਉਹਨੇ ਤੋੜ ਦਿੱਤਾ, ਖਾ ਲਿਆ। ਇਹੀ ਅਸੀਂ ਕਹਿੰਦੇ ਕਿ ਸਾਡਾ ਦੇਸ਼ ਵੀ ਹੁਣ ਤੱਕ ਸਾਡੇ ਦੇਸ਼ ਦੇ ਹਾਕਮ ਵੇਚ ਚੁੱਕੇ ਆ, ਅਸਲ ਦੇ ਵਿੱਚ ਆਪਣੇ ਦੇਸ਼ ਦੇ ਹੱਕਾਂ ਨੂੰ ਵੇਚ ਚੁੱਕੇ ਆ। ਪਰ ਅਸੀਂ ਇਸ ਲੜਾਈ ਦੇ ਥਰੂ ਇਹ ਦੱਸਣਾ ਚਾਹੁੰਦੇ ਆ ਕਿ ਭਾਈ ਪੰਜਾਬ ਦੇ, ਦੇਸ਼ ਦੇ ਲੋਕ ਅੱਜ ਇੰਨੇ ਕੁ ਅਵੇਅਰ ਆ ਕਿ ਉਹਨੂੰ ਪਤਾ ਕਿ ਦੇਸ਼ ਸੁਪਰ ਪਾਵਰ ਆ ਦੁਨੀਆ ਦੀ, ਉਹ ਤੁਹਾਡੇ ਨਾਲ ਸਮਝੌਤੇ ਕਰ ਰਿਹਾ, ਦਵੱਲੇ ਸਮਝੌਤੇ ਕਰ ਰਿਹਾ। ਉਹ ਸਮਝੌਤਿਆਂ ਦੇ ਵਿੱਚ ਹੀ ਸਭ ਕੁਛ ਆ। ਉਹ ਭਾਰਤ ਨੂੰ ਆਪਣੀ ਮੰਡੀ ਦੇ ਤੌਰ ਤੇ ਵਿੱਚ ਆਪਣਾ ਵਰਤਣ ਦੀ ਕੋਸ਼ਿਸ਼ ਕਰ ਰਿਹਾ। ਦੁਨੀਆ ਉਹਨਾਂ ਕੋਲ ਜਿਹੜੀ ਹੈਗੀ ਆ ਜਨਸੰਖਿਆ ਘੱਟ ਆ, ਪ੍ਰੋਡਕਸ਼ਨ ਬਹੁਤ ਵੱਧ ਆ। ਉਹ ਪ੍ਰੋਡਕਸ਼ਨ ਜਿਹੜੀ ਉਹਨਾਂ ਦੀ ਉਹਨਾਂ ਕਿੱਥੇ ਵੇਚਣੀ ਆ? ਉਹਦੇ ਵਿੱਚ ਭਾਰਤ ਨੂੰ ਮੰਡੀ ਤੌਰ ਤੇ ਵੇਖ ਰਹੇ ਆ ਅਗਲੇ, ਕਿਉਂਕਿ ਜਿਹੜੇ ਭਾਰਤ ਦੀ ਇੰਟਰਨਲ ਇਕਨੋਮੀ ਆ, ਠੀਕ ਆ, ਜਦੋਂ ਕ੍ਰਾਈਸਿਸ ਆਊਗਾ ਕਿਤੇ, ਇਨਫਲੇਸ਼ਨ ਵਧੂਗੀ ਜਾਂ ਕੁਝ ਵੀ ਆ, ਕੋਈ ਇਕਨੋਮਿਕ ਕ੍ਰਾਈਸਿਸ ਆਉਂਦਾ, ਭਾਰਤ ਦੇ ਵਿੱਚ ਇਹਦਾ ਚੀਜ਼ ਦਾ ਬਹੁਤ ਅਸਰ ਘੱਟ ਹੁੰਦਾ। ਕਿਉਂ? ਕਿਉਂਕਿ ਕੰਜ਼ਿਊਮਰ ਵੀ ਭਾਰਤ ਦੇ ਵਿੱਚ ਆ ਤੇ ਪ੍ਰੋਡਕਸ਼ਨ ਵੀ ਭਾਰਤ ਦੇ ਵਿੱਚ ਆ। ਇਸ ਲਈ ਜਿਹੜੀ ਅੰਦਰੂਨੀ ਪ੍ਰੋਡਕਸ਼ਨ ਆ ਉਹਨੂੰ ਬੰਦ ਕਰਾਉਣ ਵਾਸਤੇ ਇਹ ਜਿਹੜੇ ਸਮਝੌਤੇ ਆ ਉਹ ਕੰਮ ਕਰਨਗੇ। ਉਹ ਸਸਤੇ ਪ੍ਰੋਡਕਟ ਪੰਜਾਬ ਦੇ ਵਿੱਚ, ਦੇਸ਼ ਦੇ ਵਿੱਚ ਸੁੱਟਣਗੇ, ਜਿਹਦਾ ਕਰਕੇ ਜਦੋਂ ਆਪਣੀ ਪ੍ਰੋਡਕਸ਼ਨ ਜੋ ਕਰ ਰਹੇ ਆ ਉਹਨਾਂ ਨੂੰ ਘਾਟਾ ਪਊਗਾ, ਉਹ ਕਾਰੋਬਾਰਾਂ ਤੋਂ ਬਾਹਰ ਹੋਣਗੇ। ਫਿਰ ਜਦੋਂ ਕੰਪੀਟੀਸ਼ਨ ਖਤਮ ਹੋ ਗਿਆ ਤੇ ਉਹਨਾਂ ਚੀਜ਼ਾਂ ਦੇ ਰੇਟ ਉੱਪਰ ਆਉਂਦੇ ਜਾਣਗੇ, ਵੱਧਦੇ ਜਾਣਗੇ। ਉਹ ਚਾਹੁੰਦੇ ਆ ਕਿ ਦੁੱਧ ਦੇ ਕਾਰੋਬਾਰ ਖਤਮ ਹੋ ਜਾਣ, ਉਹ ਚਾਹੁੰਦੇ ਆ ਕਿ ਖੇਤੀ ਪ੍ਰੋਡਕਸ਼ਨ ਭਾਰਤ ਚੋਂ ਬੰਦ ਹੋਵੇ ਤਾਂ ਹੀ ਉਹਨਾਂ ਦੀ ਵਿਕੂਗੀ। ਉਹ ਵੇਚਣ ਵਾਸਤੇ ਉਹ ਸਾਰੀ ਚੀਜ਼ ਜਿਹੜੀ ਹੈ ਕਵਾਇਦ ਆ ਕੀਤੀ ਜਾ ਰਹੀ ਆ। ਉਹਦੇ ਤਹਿਤ ਹੀ ਟੈਰਿਫ ਜਿਹੜਾ ਵਾ ਉਹ ਟਰੰਪ ਕਹਿ ਰਿਹਾ ਵੀ ਟੈਰਿਫ ਖਤਮ ਕਰੋ ਸਾਡੇ ਤੇ, ਟੈਰਿਫ ਘਟਾਓ। ਅੱਜ ਮਿਲਕ ਪ੍ਰੋਡਕਟ ਦੇ, ਡੇਅਰੀ ਪ੍ਰੋਡਕਟਾਂ ਦੇ ਉੱਤੇ ਤੇ ਖੇਤੀ ਪ੍ਰੋਡਕਟਾਂ ਦੇ ਚਾਲੀ ਤੋਂ ਲੈ ਕੇ ਸੱਠ ਪਰਸੈਂਟ ਟੈਰਿਫ ਆ। ਯਾਨੀ ਕਿ ਜੇ ਕੋਈ ਚੀਜ਼ ਅਮਰੀਕਾ ਤੋਂ ਸੌ ਰੁਪਈਏ ਦੀ ਆ ਰਹੀ ਆ, ਇੱਥੇ ਸੱਠ ਪਰਸੈਂਟ ਉਹਨੂੰ ਟੈਰਿਫ ਲਾਉਂਦਾ ਦੇਸ਼, ਸੱਠ ਪਰਸੈਂਟ ਉਹਨੂੰ ਟੈਕਸ ਬਚਦਾ ਉਹਨੂੰ ਦੇਸ਼ ਨੂੰ, ਔਰ ਉਹ ਚੀਜ਼ ਫਿਰ ਇੱਕ ਸੌ ਸੱਠ ਰੁਪਏ ਦੀ ਇੱਥੇ ਬਣਦੀ ਆ। ਉਹੀ ਦੇਸ਼ ਵਿੱਚ ਚੀਜ਼ ਹੈ ਜਿਹੜੀ ਇੱਥੇ ਕਾਸਟ ਆਫ ਪ੍ਰੋਡਕਸ਼ਨ ਵੱਧ ਆ, ਉਹ ਮਹਿੰਗੀ ਥੋੜੀ ਪੈਦਾ ਹੁੰਦੀ ਆ, ਉਹਦੇ ਨਾਲ ਕੰਪੀਟੀਸ਼ਨ ਹੁੰਦਾ ਸਾਡਾ। ਪਰ ਜਦੋਂ ਤੁਸੀਂ ਉੱਤੇ ਟੈਰਿਫ ਖਤਮ ਕਰ ਲਿਆ, ਉਹ ਹੋਰ ਸਸਤੀ ਹੋ ਜੂਗੀ। ਸਸਤੀ ਕਿੰਨੇ ਚਿਰ ਲਈ ਹੋਊਗੀ? ਉਹਨਾਂ ਚਿਰ ਲਈ ਜਿੱਦਣ ਸਾਡੀਆਂ ਖੁਰਲੀਆਂ ਤੋਂ ਮੱਝਾਂ ਗਾਵਾਂ ਨਾ ਵਿਕ ਗਈਆਂ, ਜਿੱਦਣ ਸਾਡੀ ਜਿੱਦਣ ਉਹਨਾਂ ਦੀਆਂ ਖੁਰਲੀਆਂ ਸਾਡੀਆਂ ਖਾਲੀ ਹੋ ਗਈਆਂ, ਉਹਨਾਂ ਨੇ ਆਪਣੇ ਦੁੱਧ ਦੇ ਰੇਟ ਚੁੱਕ ਦੇਣੇ। ਇਹ ਵੀ ਨਾ ਕੋਈ ਸੋਚੇ ਕਿ ਸ਼ਾਇਦ ਮੱਝਾਂ ਫੇਰ ਰੱਖ ਲਾਂਗੇ, ਗਾਵਾਂ ਫੇਰ ਰੱਖ ਲਾਂਗੇ। ਨਾ, ਐਨੀਮਲ ਹਸਬੈਂਡਰੀ ਐਕਟ ਪੜੋ, ਉਹਦੇ ਵਿੱਚ ਕੀ ਲਿਖਿਆ? ਉਹ 'ਚ ਲਿਖਿਆ ਵੀ ਜੇ ਤੁਸੀਂ ਮੱਝ ਰੱਖਣੀ ਆ, ਤੁਹਾਨੂੰ ਸਰਕਾਰ ਕੋਲ ਪਰਮਿਸ਼ਨ ਲੈਣੀ ਪਊਗੀ, ਉਹਦੇ ਤੇ ਪ੍ਰੋਪਰ ਉਹਦੇ ਤੇ ਟੈਕਸ ਲੱਗੂਗਾ ਮੱਝ ਇੰਡੀਆ 'ਚ ਇਹ ਸਰਕਾਰ ਨੇ ਕਾਨੂੰਨ ਬਣਾ ਕੇ ਠੰਡੇ ਬਸਤੇ 'ਚ ਪਾ ਰੱਖੇ ਆ।
ਇੰਡੀਆ ਦੇ ਵਿੱਚ ਵੀ।
ਮੱਝਾਂ ਦੇ ਕੰਨਾਂ 'ਚ ਟੈਗ ਕਿਉਂ ਪਾਏ ਆ? ਗਾਵਾਂ ਦੇ ਕੰਨਾਂ 'ਚ ਟੈਗ ਕਿਉਂ ਪਾਏ ਆ? ਉਹਨਾਂ ਨੇ ਮੱਝ ਨੇ ਕਿਤੇ ਵੋਟ ਥੋੜਾ ਪਾਉਣ ਜਾਣਾ ਜਾਂ ਉਹਦਾ ਆਧਾਰ ਕਾਰਡ ਆਧਾਰ ਕਾਰਡ ਹੈ ਮੱਝ ਦਾ, ਪਰ ਉਹਨੇ ਵੋਟ ਤੇ ਪਾਉਣੀ ਨਹੀਂ ਨਾ, ਉਹਨੇ ਕਿਤੇ ਬਾਜ਼ਾਰ 'ਚੋਂ ਸਮਾਨ ਖਰੀਦਣਾ। ਉਹਨਾਂ ਦੀ ਗਿਣਤੀ ਕੀਤੀ ਆ ਸਰਕਾਰ ਨੇ ਕਿ ਕਿੰਨੀਆਂ ਮੱਝਾਂ, ਗਾਵਾਂ, ਪਸ਼ੂ ਧਨ ਪੰਜਾਬ ਦੇ, ਦੇਸ਼ ਦੇ ਲੋਕਾਂ ਕੋਲ ਹੈ। ਉਹਦੇ ਹਿਸਾਬ ਨਾਲ ਜਦੋਂ ਉਹਨਾਂ ਨੇ ਉਹ ਚੀਜ਼ ਕਰ ਲੈਣਗੇ, ਇੱਕ ਵਾਰੀ ਇਹ ਕਾਨੂੰਨ ਲਾਗੂ ਹੋ ਗਏ, ਇਹ ਬਣ ਗਈ ਨੀਤੀ ਲਾਗੂ ਹੋ ਗਈ, ਉਸ ਤੋਂ ਬਾਅਦ ਵਿੱਚ ਫਿਰ ਜਦੋਂ ਮੱਝਾਂ ਗਾਵਾਂ ਲੋਕਾਂ ਨੇ ਵੇਚਣੀ ਸ਼ੁਰੂ ਕਰਤੀਆਂ, ਹੁਣ ਤੁਹਾਡਾ ਤੀਹ ਰੁਪਏ ਦੁੱਧ ਵਿਕੇ, ਤੁਹਾਨੂੰ ਤਾਂ ਪੰਜਾਹ ਰੁਪਏ ਵੇਚਣਾ ਨਹੀਂ ਵਾਰਾ ਖਾਂਦਾ। ਜਦੋਂ ਦੁੱਧ ਅਮਰੀਕਾ ਤੋਂ ਤੀਹ ਰੁਪਏ ਇੱਥੇ ਆ ਗਿਆ ਤੇ ਫਿਰ ਸਮਝੋ, ਦੱਸੋ ਮੈਨੂੰ ਵੀ ਤੁਹਾਡਾ ਦੁੱਧ ਕਿੱਥੇ ਵੇਚਣਾ? ਫਿਰ ਸਾਡੀ ਮਾਰਕਫੈਡ ਨੇ, ਸਾਡੀ ਵੇਰਕਾ ਨੇ ਦੁੱਧ ਉਹਨੇ ਕੀ ਕਰਨਾ, ਉਹਨੇ ਕਿਵੇਂ ਖਰੀਦਣਾ? ਜਦੋਂ ਉਹਦੇ ਕੰਪੀਟੀਸ਼ਨ ਦੇ ਵਿੱਚ ਦੁੱਧ ਜਿਹੜਾ ਤੀਹ ਰੁਪਏ ਲੀਟਰ ਵਾਲਾ ਆ, ਉਹਦਾ ਸੱਠ ਰੁਪਏ ਕੌਣ ਖਰੀਦੂਗਾ? ਅਮੂਲ ਦਾ ਕੌਣ ਖਰੀਦੂਗਾ? ਮਦਰ ਡੇਅਰੀ ਦਾ ਕੌਣ ਖਰੀਦੂਗਾ? ਇਸ ਲਈ ਉਹਨਾਂ ਨੇ ਜਿੱਦਣ ਇਹ ਚੀਜ਼ ਉਹਨਾਂ ਨੇ ਅਚੀਵ ਕਰ ਲਈ, ਤੁਹਾਡੀਆਂ ਖੁਰਲੀਆਂ ਖਾਲੀ, ਦੁੱਧ ਦੇ ਰੇਟ ਤੀਹ ਤੋਂ ਸੱਠ, ਸੱਠ ਤੋਂ ਨੱਬੇ, ਨੱਬੇ ਤੋਂ ਇੱਕ ਸੌ ਵੀਹ ਇਦਾਂ ਜਾਣਗੇ। ਅੱਜ ਦੇ ਵਿੱਚ ਕਿਸੇ ਨੂੰ ਚੰਗਾ ਲੱਗ ਸਕਦਾ ਸ਼ਾਇਦ ਵੀ ਠੀਕ ਆ, ਹੋ ਸਕਦਾ ਜਿਹਨੇ ਮੱਝਾਂ ਨਹੀਂ ਰੱਖੀ, ਗਾਂ ਨਹੀਂ ਰੱਖੀ, ਉਹ ਸੋਚਦਾ ਜਿੱਥੇ ਸੱਠ ਰੁਪਏ ਕਿਲੋ ਲੈਨੇ ਆ, ਉਹ ਕਹਿੰਦਾ ਉਹਨੇ ਸੋਚੂਗਾ ਵੀ ਦੋ ਦੋ ਕਿਲੋ ਲਿਆ ਕਰਾਂਗੇ, ਸੋਚ ਸਕਦਾ। ਪਰ ਜਿੱਦਣ ਇਹੀ ਰੋਡ ਇੱਕ ਸੌ ਵੀਹ ਰੁਪਏ ਹੋ ਗਿਆ, ਉਹ ਫਿਰ ਸੋਚਦਾ ਜਿੱਥੇ ਕਿਲੋ ਲਿਆ ਕਰਾਂਗੇ, ਅੱਧਾ ਕਿਲੋ ਲਿਆ ਕਰਾਂਗੇ। ਅਸੀਂ ਇਹ ਫਿਰ ਵੇਖੋ, ਜਿਹੜੇ ਮੈਂ ਐਕਟ ਦੀ ਗੱਲ ਕਰਨ ਲੱਗਾ, ਉਹਦੇ ਵਿੱਚ ਆ ਕਿ ਤੁਸੀਂ ਜੇ ਮੱਝ ਰੱਖਣੀ ਤੁਹਾਨੂੰ ਟੈਕਸ ਦੇਣਾ ਪਊ, ਜਿੱਦਾਂ ਟੈਕਸੀ ਦੇ ਉੱਤੇ ਟੈਕਸ ਦਿੰਦੇ ਨਾ ਪੀਲੀਆਂ ਪਲੇਟਾਂ ਵਾਲੇ ਦੇ, ਬਸ ਉਹ ਮੱਝਾਂ ਨੂੰ ਪੀਲੀਆਂ ਪਲੇਟਾਂ ਲਾਈਆਂ ਹੋਈਆਂ। ਆਉਣ ਵਾਲੇ ਦਿਨਾਂ 'ਚ ਜੇ ਤੁਸੀਂ ਮੱਝ ਆਪਣੀ ਮਰਜ਼ੀ ਨਾਲ ਨਹੀਂ ਰੱਖ ਸਕਦੇ, ਕਮਰਸ਼ੀਅਲ ਮੀਟਰ ਲੱਗੂਗਾ ਤੁਹਾਡੇ ਘਰ ਦੇ ਵਿੱਚ, ਕਿਉਂਕਿ ਮੱਝ ਰੱਖਣੀ ਆ, ਤੁਸੀਂ ਦੁੱਧ ਵੇਚਣਾ, ਉਹ ਤੋਂ ਕਮਾਈ ਕਰਨੀ ਆ, ਉਹ ਕਮਰਸ਼ੀਅਲ ਚੀਜ਼ ਆ। ਉਹਦੇ ਵਾ
ਵਾਸਤੇ ਮੀਟਰ ਵੱਖਰਾ ਲਾਉਣਾ ਪੈ ਜਾਊਗਾ ਇੱਕ।
ਕਿਉਂਕਿ ਮੱਝ ਨੇ ਪਾਣੀ ਪੀਣਾ, ਮੱਝ ਨੂੰ ਨਵਾਉਣਾ ਵੀ, ਤੁਸੀਂ ਸਭ ਕੁਝ ਕਰਨਾ, ਇਹ ਉਹਦੇ ਦੁੱਧ ਵੇਚ ਕੇ ਕਮਾਈ ਕਰਨੀ ਆ। ਤੇ ਫਿਰ ਉਹਦੇ ਤੋਂ ਦੱਸੋ, ਜੇ ਦੁਕਾਨ ਦੇ ਉੱਤੇ ਮੀਟਰ ਕਮਰਸ਼ੀਅਲ ਇਸ ਕਰਕੇ ਲੱਗਦਾ ਵੀ ਤੁਸੀਂ ਉਹ ਤੇ ਕਮਾਈ ਕਰਦੇ ਜੇ, ਫਿਰ ਮੱਝ ਤੋਂ ਕਿਉਂ ਨਹੀਂ? ਅਸੀਂ ਕਹਿੰਦੇ ਕਿ ਲੋਕਾਂ ਨੂੰ ਅਜੇ ਇਹਨਾਂ ਚੀਜ਼ਾਂ ਤੋਂ ਅਵੇਅਰ ਕਰਨ ਦੇ ਵਿੱਚ ਅਸੀਂ ਬਹੁਤ ਪਿੱਛੇ ਆ।
ਕਦੋਂ ਤੱਕ ਅਵੇਅਰ ਕਰ ਦੋਗੇ? ਅਵੇਅਰ ਕਰ ਦੇਣਾ ਤਾਂ ਤੁਸੀਂ ਪਹਿਲਾ ਅੰਦੋਲਨ ਵੀ ਸਾਰਾ ਲੰਘ ਗਿਆ, ਦੂਜਾ ਅੰਦੋਲਨ ਵੀ ਇਸ ਟਾਈਮ ਦੇ ਉੱਤੇ ਬੇਸ਼ੱਕ ਸ਼ੰਭੂ ਤੋਂ ਖਨੌਰੀ ਤੋਂ ਚੁੱਕਿਆ ਗਿਆ। ਲੋਕ ਅਵੇਅਰ ਕਦੋਂ ਹੋਣਗੇ ਤੁਹਾਡੇ?
ਜਦੋਂ ਸਦੀਆਂ ਦੀ ਮੈਲ ਚੜੀ ਹੋਵੇ ਫਿਰ ਕੁਛ ਦਹਾਕੇ ਤੇ ਲੱਗਦੇ ਹੀ ਹੁੰਦੇ ਆ। ਹੁਣ ਦਹਾਕੇ ਕੋਈ ਲੱਗਣਗੇ, ਦਹਾਕੇ ਕਰਕੇ ਅਵੇਅਰ ਕਰਾਂਗੇ, ਅਵੇਅਰ ਜ਼ਰੂਰ, ਪਰ ਜਿੰਨੇ ਕੁ ਤੁਸੀਂ ਹੁਣ ਵੇਖਿਆ, ਜਿੰਨੇ ਕੁ ਅਵੇਅਰਨੈਸ ਆਈ ਆ, ਇਹ ਸਿਰਫ ਕੁਛ ਕੁ ਲਾਗਲੇ ਲਾਗਲੇ ਪਿੰਡਾਂ ਦੇ।
ਸ਼ੰਭੂ ਤੇ ਖਨੌਰੀ ਭੁੱਲ ਗਏ ਉਦਾਂ ਕਿ ਯਾਦ ਆਓ ਕੀ?
ਕੌਣ ਕਹਿੰਦਾ? ਅਸੀਂ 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 ਸੰਤਾਲੀ ਨਹੀਂ ਭੁੱਲੇ, ਅਸੀਂ ਚੁਰਾਸੀ ਨਹੀਂ ਭੁੱਲੇ, ਅਸੀਂ ਅਬਦਾਲੀ ਨੂੰ ਨਹੀਂ ਭੁੱਲੇ, ਅਸੀਂ ਸ਼ੰਭੂ ਖਨੌਰੀ ਭੁੱਲ ਜਾਂਗੇ। ਇਹ ਕਿਹਨੇ ਲਿਖਿਆ? ਜਿਹੜੇ ਇੱਕ ਇੱਕ ਮੈਂ ਸਾਫ਼ ਕਰਨਾ ਚਾਹੁੰਦਾ, ਕੁਛ ਇੱਕ ਮੀਡੀਆ ਚੈਨਲ ਇਹ ਗੱਲ ਚਲਾਉਂਦੇ ਆ, ਕਿ ਵੇਖੋ ਜੀ, ਇਹ ਕਹਿੰਦੇ ਸਾਨੂੰ ਮੁਆਵਜ਼ੇ ਦੇ ਦਿਓ, ਅਸੀਂ ਭੁੱਲ ਜਾਂਗੇ।
ਰਣਨੀਤੀ ਲੀਕ ਹੋ ਗਏ ਫਿਰ ਉਹਦੀ।
ਉਹਨੇ ਕਿਹਾ ਭਾਈ ਆਹ ਜੋੜੇ ਹੱਥ, ਆਪਣੀ ਬੁੱਧੀਮੱਤਾ ਆਪਣੇ ਕੋਲ ਰੱਖੋ, ਇਸ ਗੱਲ ਨੂੰ ਚੰਗੀ ਤਰ੍ਹਾਂ ਦਿਮਾਗ 'ਚ ਬਿਠਾ ਲਓ ਵੀ ਇਹ ਪੰਜਾਬੀ ਆ ਪੰਜਾਬੀ। ਸ਼ੰਭੂ ਖਨੌਰੀ ਕੀ ਅਸੀਂ ਸਾਡਾ ਜਿਹੜਾ ਨਜਾਇਜ਼ ਕੱਚਾ ਨਾ ਲੱਥਿਆ ਸੀ, ਉਹ ਵੀ ਨਹੀਂ ਭੁੱਲਦੇ।
ਕਹਿੰਦੇ ਕਿ ਯਾਰੀਆਂ ਡੱਲੇਵਾਲ ਸਾਹਿਬ ਦੀਆਂ, ਪੰਧੇਰ ਸਾਹਿਬ ਦੀਆਂ ਪੰਜਾਬ ਸਰਕਾਰ ਨਾਲ ਸੀ, ਇੱਥੋਂ ਤੱਕ ਵੀ ਹੋ ਗਿਆ ਕਹਿੰਦੇ ਚੁਕਾਉਣ ਦੇ ਵਿੱਚ ਵੱਡਾ ਯੋਗਦਾਨ ਵੱਡੇ ਲੀਡਰਾਂ ਦਾ ਵੀ ਆ, ਇਹ ਵੀ ਤੰਜ ਕੱਸੇ ਗਏ।
ਤੰਜ ਵੇਖੋ, ਅਸੀਂ ਤੇ ਇਹ ਗੱਲ ਕਹਿੰਦੇ ਆ ਭਈ ਜਿਹਨੂੰ ਇਹ ਲੱਗਦਾ ਨਾ, ਮੈਂ ਤੁਹਾਨੂੰ ਵੀ ਇਨਵਾਈਟ ਕਰਦਾ, ਅੱਜ ਹੀ ਇਨਵਾਈਟ ਕਰਦਾ, ਤੁਹਾਡੇ ਔਨ ਕੈਮਰਾ ਇਨਵਾਈਟ ਕਰਦਾ, ਡੇਢ ਸੌ ਚੈਨਲ ਅਸੀਂ ਬੁਲਾਵਾਂਗੇ, ਭਾਈ ਸਬੂਤ ਲੈ ਆਓ।
ਪਰ ਉਹ ਕੌਣ ਲੋਕ ਆ ਜਿਹੜਾ ਤੁਹਾਡੇ ਵਿਰੁੱਧ ਬੋਲ ਰਹੇ ਫਿਰ ਉਹ ਕੌਣ?
ਅਸੀਂ ਪਹਿਲਾਂ ਵੀ ਨਹੀਂ ਸੀ ਉਹਨਾਂ ਦੇ ਵਿਰੁੱਧ ਬੋਲੇ ਨਾ, ਅਸੀਂ ਉਹਨਾਂ ਦੇ ਵਿਰੁੱਧ ਜਿਹੜੇ ਬੋਲ ਰਹੇ ਆ, ਹਾਂਜੀ, ਪੱਗਾਂ ਵਾਲੇ ਭਾਈ ਆ ਸਾਡੇ ਕੁਛ,
ਤੁਹਾਡੇ ਆਪਣੇ ਹੀ ਆ ਉਹ?
ਅਸੀਂ ਤੇ ਉਹਨਾਂ ਨੂੰ ਆਪਣੇ ਮੰਨਦੇ ਆ, ਉਹ ਸਾਨੂੰ ਮੰਨਦੇ ਕਿ ਨਹੀਂ ਮੰਨਦੇ ਸਵਾਲ ਉਹਨਾਂ ਤੇ ਹੋਣਾ ਚਾਹੀਦਾ। ਜਿਹੜੇ ਲੋਕ ਸਾਡੇ ਤੇ ਤੰਜ ਕੱਸ ਰਹੇ ਆ ਨਾ, ਅਸਲ ਚ ਵਿੱਚ ਅਸੀਂ ਉਹਨਾਂ ਦੇ ਖਿਲਾਫ ਨਾ ਪਹਿਲਾਂ ਬੋਲੇ ਸਾਂ, ਨਾ ਤੁਹਾਡੇ ਕੋਲ ਅੱਜ ਬੋਲਾਂਗੇ। ਇਹ ਉਹ ਆਪਣਾ ਕਰੈਕਟਰ ਸ਼ੋਅ ਕਰ ਰਹੇ ਆ, ਅਸੀਂ ਆਪਣਾ ਕਰੈਕਟਰ ਸ਼ੋਅ ਕਰ
ਏਕਾ ਕਦੋਂ ਬਣਾਓਗੇ? ਜੇ ਏਕਾ ਹੋ ਜੇ ਤੇ ਫਿਰ ਬੋਲਣ ਦੀ ਲੋੜ ਨਾ ਪੈ ਜੇ।
ਨਹੀਂ, ਅਸੀਂ ਤੇ ਅਸੀਂ ਤੇ ਅੱਜ ਵੀ ਤਿਆਰ ਆ, ਜਿਹੜਾ ਵੀ ਕਰੋ, ਜਿਹੜਾ ਤੁਸੀਂ ਕਰਵਾ ਦਿਓ, ਅਸੀਂ ਅੱਜ ਤਿਆਰ ਆ ਕਰਾਉਣ ਵਾਸਤੇ।
ਸਾਡਾ ਤੇ ਪਲੇਟਫਾਰਮ ਖੋਲ੍ਹ, ਅਸੀਂ ਆਵਾਜ਼ ਦਿੰਨੇ ਹੁੰਦੇ ਆ। ਮੈਂ ਤਾਂ ਹਰ ਵਾਰੀ ਕਹਿੰਦਾ ਕਿ ਏਕੇ 'ਚ ਹੀ ਬਰਕਤ ਆ, ਹਨਾ?
ਬਿਲਕੁਲ ਜੀ,
ਏਕੇ 'ਚ ਬਰਕਤ ਆ, ਤੇ ਜੇ ਏਕੇ ਦੇ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਜਾਣ, ਪੰਜਾਬ ਸਰਕਾਰ ਨਾਲ ਲੜਾਈ ਲੜ ਸਕਦੇ ਹੋ, ਕੇਂਦਰ ਨਾਲ ਲੜ ਸਕਦੇ ਹੋ।
ਬਿਲਕੁਲ ਬਿਲਕੁਲ। ਅਸੀਂ ਮੋਰਚਾ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਵੀਡੀਓ ਭੇਜੂੰਗਾ, ਪੰਧੇਰ ਸਾਹਿਬ ਨੇ ਸਟੇਜ ਤੋਂ ਬੋਲਿਆ ਸੀ, ਮੈਂ ਫਿਰ ਤੋਂ ਰਿਪੀਟ ਕਰ ਰਿਹਾ ਉਹ ਲਫ਼ਜ਼ ਕਿ ਸਾਨੂੰ ਆਪਣੇ ਭਰਾਵਾਂ ਦੇ ਪੈਰਾਂ ਤੇ ਪੱਗ ਵੀ ਰੱਖਣੀ ਪਈ, ਅਸੀਂ ਤਾਂ ਵੀ ਰੱਖਾਂਗੇ, ਪਰ ਨਾਲ ਲੈ ਕੇ ਜਾਵਾਂਗੇ ਸਭ ਨੂੰ। ਇਹ ਔਨ ਰਿਕਾਰਡ ਆ ਬਰਨਾਲੇ ਰੈਲੀ ਦੇ ਵਿੱਚ। ਜੇ ਹੁਣ ਪੱਗ ਸੱਚੀ ਮੁੱਚੀ ਰਖਾਉਣਾ ਚਾਹੁੰਦੇ ਆ ਜਾਂ ਫਿਰ ਇਹ ਸਾਫ਼ ਕਰ ਦੇਣ, ਫਿਰ ਅਸੀਂ ਫੈਸਲਾ ਕਰ ਲਾਂਗੇ। ਭਰਾ ਸੱਚੀ ਜੇ ਦੇਸ਼ ਦੇ ਪੰਜਾਬ ਦੇ ਖਾਤਰ ਇਹ ਚੀਜ਼ ਉਹ ਕਰਵਾਉਣਾ ਚਾਹੁੰਦੇ ਆ, ਏਡੀ ਵੱਡੀ ਈਗੋ ਆ ਕਿਸੇ ਦੀ, ਤੇ ਅਸੀਂ ਉਹਨੂੰ ਵੀ ਪੱਠੇ ਪਾ ਦਾਂਗੇ।
ਲੜਾਈ ਤੁਹਾਡੀ ਇੱਕੋ ਆ ਤੇ ਫਿਰ ਇਕੱਠਿਆਂ ਬਹਿ ਕੇ ਕਿਉਂ ਨਹੀਂ ਲੜੀ ਜਾ ਸਕਦੀ?
ਅਸੀਂ ਤੇ ਜੀ ਸਦਕੇ ਬਹਿਣ ਨੂੰ ਤਿਆਰ ਆ, ਸਾਡੇ ਵੱਲੋਂ ਤੇ ਇਹ ਚੀਜ਼ ਹੋਵੇ ਨਾ। ਲੋਕੀ ਕਹਿੰਦੇ ਇੱਕ ਹੱਥ ਨਾਲ ਤਾੜੀ ਵੱਜਦੀ ਨਹੀਂ, ਦੋ ਹੱਥਾਂ ਨਾਲ ਵੱਜਦੀ ਹੈ। ਜਦੋਂ ਕੋਈ ਝਗੜ ਵੀ ਪਵੇ ਅਸੀਂ ਕਹਿੰਦੇ ਇੱਕ ਨਾਲ ਵੱਜ ਜਾਂਦੀ ਹੈ, ਕਹਿੰਦਾ ਅਗਲਾ ਕਹਿੰਦਾ ਕਿੱਦਾਂ, ਅਸੀਂ ਕਹਿੰਦੇ ਆਹ ਵੇਖਿਓ, ਆਹ ਹੱਥ ਇਦਾਂ ਹੀ ਪਿਆ ਨਾ, ਦੂਜਾ ਆਣ ਕੇ ਖੜਕੀ ਜਾਂਦਾ, ਕੀ ਕਰੂਗਾ ਆਹ ਹੁਣ ਕੀ ਕਰੇ? ਕਸੂ ਇਹ ਤੇ ਸਾਇਲੈਂਟ ਆ, ਜਾਂ ਤੇ ਇਹਨੂੰ ਤੋੜ ਦਿੱਤਾ ਜਾਵੇ, ਰਹਿ ਨਾ ਦਿੱਤਾ ਜਾਵੇ, ਫਿਰ ਤੇ ਸ਼ਾਇਦ ਇਹ ਖੁਸ਼ ਹੋ ਜੇ। ਹੁਣ ਜਿਹੜਾ ਐ ਆ ਕੇ ਉੱਤੇ ਵੱਜ ਰਿਹਾ, ਅਸੀਂ ਕਹਿੰਦੇ ਸਾਡੇ ਵੱਲੋਂ ਤੇ ਅੱਜ ਵੀ ਦਰਵਾਜ਼ੇ ਖੁੱਲੇ ਆ ਗੱਲ ਦੇ, ਅੱਜ ਵੀ ਤਿਆਰ ਆ ਅਸੀਂ ਸਾਰਾ ਕੁਝ। ਸਾਨੂੰ ਕਦੇ ਵੀ ਸਾਡਾ ਈਗੋ ਦਾ ਸਵਾਲ ਨਹੀਂ ਰਿਹਾ, ਸਾਡੇ ਇੱਕ ਪਰਸੈਪਸ਼ਨ ਆ, ਅਸੀਂ ਉਹ ਤੋੜਾਂਗੇ, ਪਰਸੈਪਸ਼ਨ ਪਰਸੈਪਸ਼ਨ ਵੀ ਤੋੜਾਂਗੇ, ਤੁਹਾਡੇ ਵਰਗੇ ਚੈਨਲਾਂ ਦੇ ਥਰੂ ਪਰਸੈਪਸ਼ਨ ਤੋੜਾਂਗੇ ਕਿ ਜੋ ਸਾਡੇ ਬਾਰੇ ਸਮਝ ਆਉਂਦਾ। ਅਸੀਂ ਹਮੇਸ਼ਾ ਏਕੇ ਦੇ ਹੱਕ 'ਚ ਆ। ਅੰਦੋਲਨ ਪਹਿਲੇ ਅੰਦੋਲਨ ਦੇ ਵਿੱਚ ਵੀ ਸਾਡ ਅਸੀਂ ਠੀਕ ਆ, ਸਾਡਾ ਅਲੱਗ ਤੋਂ ਸੀਗਾ ਸਟੇਜ, ਇਹੋ ਨਾ ਇਲਜ਼ਾਮ ਹੁੰਦਾ ਨਾ ਸਟੇਜ ਅਲੱਗ ਤੋਂ ਸੀ, ਲੱਗੀ ਹੈਗੀ ਸੀ ਅਲੱਗ ਤੋਂ। ਅਗਰਾਂ ਉਗਰਾਹਾਂ ਸਾਹਿਬ ਅਗ ਉਗਰਾਹਾਂ ਸਾਹਿਬ ਵੀ ਅਲੱਗ ਤੋਂ ਸੀਗੇ, ਬੈਠੇ ਹੋਏ ਸੀਗੇ। ਜੋ ਕਾਲ ਐਸਕੇਐਮ ਵੱਲੋਂ ਦਿੱਤੀ ਗਈ, ਇੱਕ ਵੀ ਕਾਲ ਅਜਿਹੀ ਕੋਈ ਕੱਢ ਕੇ ਦਿਖਾ ਦੇ ਜਿਹਦੇ ਵਿੱਚ ਅਸੀਂ ਫੁੱਲ ਨਹੀਂ ਚਾੜੇ ਹੋਏ, ਉਹ ਤੇ ਨਹੀਂ ਅਸੀਂ ਉਹ ਚੀਜ਼ ਕੀਤੀ। ਵੱਧ ਕੇ ਸਗੋਂ ਵੱਧ ਕੇ ਚਾੜੀ ਚਾੜੇ ਹੋਏ ਆ। ਆ ਸਾਡੀ ਆਪਣੀ ਕਾਲ ਮਿਸ ਹੋਵੇ ਤੇ ਹੋਵੇ, ਅਸੀਂ ਆਪਣੀ ਕਾਲ ਉਸੇ ਦਿਨ ਦੇ ਉੱਤੇ ਦਿੱਤੀ ਹੋਊ ਤੇ ਕੋਈ ਪੋਸਟਪੋਨ ਕੀਤੀ ਹੋਊਗੀ। ਇਹ ਕਾਲਾਂ ਜ਼ਰੂਰ ਲੱਗ ਕੀਤੀਆਂ ਹੋਣਗੀਆਂ, ਹੋਰ ਏਕਾ ਕੀ ਹੁੰਦਾ ਹੈ?
ਲਾਸਟ ਦੇ ਵਿੱਚ ਇਹ ਦੱਸ ਦਿਓ ਕਿ ਵਿਹਲੜ ਹੋ ਗਏ ਹੋ ਤੁਸੀਂ, ਕਹਿੰਦੇ ਤੁਹਾਡੇ ਸਪੀਕਰ ਸਾਹਿਬ, ਆਪਣੇ ਸਪੀਕਰ ਸਾਹਿਬ ਕਹਿ ਰਹੇ ਆ, ਕਹਿੰਦੇ ਵਿਹਲੜ ਆਏ ਕੁਝ ਕੁ ਲੋਕ ਆਣ ਕੇ ਧਰਨਾ ਦੇਣ ਡਹਿ ਪੈਂਦੇ।
ਇਦਾਂ ਹੀ ਲੱਗਦਾ ਹੁੰਦਾ ਜੀ, ਜਦੋਂ ਜਦੋਂ ਫਿਤੂਰ ਦਿਮਾਗ ਨੂੰ ਚੜ੍ਹ ਜੇ, ਜਦੋਂ ਸੱਤਾ ਦਾ ਹੰਕਾਰ ਚੜ੍ਹ ਜੇ, ਜਦੋਂ ਨੌਕਰ ਇਹ ਸਮਝਣਾ ਬੰਦ ਕਰ ਜੇ ਕਿ ਮੈਂ ਨੌਕਰ ਆ, ਉਹ ਆਪਣੇ ਮਾਲਕ ਨੂੰ ਇਦਾਂ ਹੀ ਬੋਲਦਾ ਹੁੰਦਾ। ਲੋਕਤੰਤਰ ਆ ਇਹ। ਆਪ ਹੀ ਕਹਿੰਦੇ ਨਾ ਸੰਧਵਾਂ ਸਾਹਿਬ ਤਨਖਾਹ ਲੈਂਦੇ ਸਾਡੇ ਪੈਸਿਆਂ ਤੋਂ। ਕੌਣ ਹੁੰਦੇ ਸੰਧਵਾਂ ਸਾਹਿਬ ਇਦਾਂ ਬੋਲਣ ਵਾਲੇ ਵੀ ਵਿਹਲੜ? ਵਿਹਲੜ ਅਸੀਂ ਨਹੀਂ, ਤੁਸੀਂ ਤਨਖਾਹ ਲੈ ਰਹੇ ਜੇ, ਕੰਮ ਨਹੀਂ ਕਰ ਰਹੇ ਤੇ ਵਿਹਲੜ।
ਅਸੀਂ ਸਿੱਖਿਆ ਕ੍ਰਾਂਤੀ ਲੈ ਕੇ ਆ ਰਹੇ ਹਾਂ ਤੇ ਕੁਝ ਵਿਹਲੜ ਸਾਡਾ ਵਿਰੋਧ ਕਰ ਰਹੇ ਆ।
ਜਿੱਦਣ ਸਿੱਖਿਆ ਕ੍ਰਾਂਤੀ ਲੈ ਕੇ ਆਏ ਨਾ, ਉਦਣ ਪਿੰਡਾਂ ਦੇ ਲੋਕਾਂ ਨੇ ਇਹਨਾਂ ਨਾਲ ਹੱਥੀ ਜਾਵਾ ਕਰਨਗੇ, ਜਿਹੜਾ ਵੀ ਲੈ ਕੇ ਆਊ। ਅਜੇ ਤਾਂ ਮੈਨੂੰ ਲੱਗਦਾ ਕਿ ਟੱਟੀ ਖਾਨਿਆਂ ਦੀ ਕ੍ਰਾਂਤੀ ਆ ਕੋਈ, ਉੱਦਾਂ ਤੇ ਮੈਨੂੰ ਹੋਰ ਤੇ ਕੋਈ ਇਦੋਂ ਬੈਟਰ ਕ੍ਰਾਂਤੀ ਤੇ ਲੱਗਦੀ ਨਹੀਂ। ਉਹ ਵੀ ਉਹ ਜਿਹੜਾ ਪਹਿਲਾਂ ਦੇ ਬਣੇ ਆ, ਤੁਸੀਂ ਵੇਖਿਆ ਜਿਹੜੇ ਨੋਟਿਸ ਬੋਰਡ ਆ, ਨੋਟਿਸ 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 ਬੋਰਡ ਨੂੰ ਹੀ ਉਹਦੇ ਉੱਤੇ ਪੱਥਰ ਚਪਕਾ ਕੇ ਉਦਘਾਟਨ ਕਰਕੇ, ਕਈ ਦੇ ਇਹੋ ਜਿਹੇ ਵੀ ਮਹਾਂਪੁਰਸ਼ ਨਿਕਲੇ ਆ। ਕੱਲ੍ਹ ਇੱਕ ਉਦਘਾਟਨ ਕਰਕੇ ਗਿਆ ਸੀ ਲੀਡਰ, ਅੱਜ ਉਹਦੇ ਦੁਬਾਰੇ ਪਰਦਾ ਆਣ ਕੇ ਉਹ ਪਾਸੇ ਕਰਕੇ ਪਰਦਾ ਦੂਜਾ ਉਦਘਾਟਨ ਕਰੀ ਜਾਂਦਾ। ਸਵਾਲ ਕੀ ਆ, ਦਸ ਹਜ਼ਾਰ ਜੇ ਸਕੂਲ ਸਕੂਲ ਆ, ਤੀਹ ਹਜ਼ਾਰ ਉਦਘਾਟਨ ਆ ਪਰ ਪਿੰਡ, ਯਾਨੀ ਪਰ ਸਕੂਲ ਤਿੰਨ ਉਦਘਾਟਨ ਆ। ਕਿਹੜੀ ਚੀਜ਼ ਆ ਤਿੰਨ ਇਹੋ ਜਿਹੇ ਉਦਘਾਟਨਾਂ ਵਾਲੀ? ਦਰਵਾਜ਼ੇ ਲਾ ਦੇਣ ਦੇ ਨਾਲ ਸਕੂਲ ਨੂੰ ਕੰਧ ਚਾਰ ਦੀਵਾਰ ਨਾ ਸਿੱਖਿਆ ਕ੍ਰਾਂਤੀ ਨਹੀਂ ਆਉਂਦੀ। ਸਿੱਖਿਆ ਕ੍ਰਾਂਤੀ ਤੇ ਐਂ ਆਉਂਦੀ ਆ ਕਿ ਤੁਸੀਂ ਆਪਣਾ ਪਿਛਲਾ ਤਿੰਨ ਸਾਲ ਦਾ ਚੱਕ ਕੇ ਡਾਟਾ, ਮੈਂ ਮੈਂ ਆਖੋ ਤੇ ਤੁਹਾਨੂੰ ਪੜ੍ਹ ਕੇ ਸੁਣਾਉਂਦਾ, ਤਿੰਨਾਂ ਸਾਲਾਂ ਦੇ ਵਿੱਚ ਡਾਟਾ ਕਿੱਧਰੋਂ ਕਿੱਧਰ ਨੂੰ ਗਿਆ। ਜੇ ਆਖੋ ਮੈਂ ਪੜ੍ਹ ਕੇ ਸੁਣਾ ਦੇਣਾ, ਮੇਰੇ ਕੋਲ ਡਾਟਾ ਪਿਆ ਇਹਨਾਂ ਦਾ। ਡਿਕਲਾਈਨ ਹੋਈ ਆ, ਡਿਕਲਾਈਨ ਹੋਈ ਆ। ਹਰ
ਕਹਿੰਦੇ ਕਿ ਅਸੀਂ ਸਿੱਖਿਆ ਕ੍ਰਾਂਤੀ ਲੈ ਕੇ ਆਏ ਆ, ਤੁਸੀਂ ਕਹਿੰਦੇ ਡਿਕਲਾਈਨ।
ਅੰਕੜੇ ਬੋਲਣਗੇ, ਬੋਲਣ ਨੂੰ ਤਾਂ ਅਸੀਂ ਵੀ ਕਹਿੰਦੇ ਹਾਂ, ਬੋਲਣ ਨੂੰ ਤੇ ਮੋਦੀ ਸਾਹਿਬ ਵੀ ਕਹਿੰਦੇ ਮੇਰਾ ਛਪੰਜਾ ਇੰਚ ਦਾ ਸੀਨਾ ਦਿਖਦਾ ਤਾਂ ਨਹੀਂ ਨਾ ਕਿਤੇ। ਛਪੰਜਾ ਇੰਚ ਤੇ ਉਦੋਂ ਪਤਾ ਲੱਗਦਾ ਜਦੋਂ ਕਿਸੇ ਦੇਸ਼ ਦੇ ਸੀਐਮ, ਕਿਸੇ ਪੀਐਮ ਦੇ ਨਾਲ, ਕਿਸੇ ਰਾਸ਼ਟਰਪਤੀ ਦੇ ਨਾਲ ਕੋਈ ਭਾਰਤ ਦੇ ਖਿਲਾਫ ਕੋਈ ਕੰਮ ਹੋਣ ਲੱਗੇ ਤੇ ਉਹਦੇ ਦਾ ਹਿੱਕ ਤੁਸੀਂ ਡਾਹ ਕੇ ਆਖੋ ਮੈਂ ਭਾਰਤ ਦੇ ਨਾਲ ਖੜਾ ਜੇ, ਉੱਥੇ ਤੇ ਤੁਸੀਂ ਬਣ ਜਾਂਦੇ, ਤੁਸੀਂ ਗਿੱਦੜ ਬਣ ਜਾਂਦੇ ਜੇ।
ਕੰਵਰ ਜੀ, ਇੱਕ ਵੀਡੀਓ ਸ਼ੇਅਰ ਹੋ ਰਹੀ ਆ, ਲਾਸਟ ਸਵਾਲ ਆ, ਵੀਡੀਓ ਸ਼ੇਅਰ ਹੋਈ ਆ ਭਗਵੰਤ ਮਾਨ ਜੀ ਨੇ ਉਦੋਂ ਅੱਗ ਬੁਝਾਉਣ ਵਾਸਤੇ ਆਪ ਭੱਜ ਭੱਜ ਜਾਂਦੇ ਸੀ ਹਨਾ, ਤੇ ਮੈਂ ਤੁਹਾਨੂੰ ਵੀਡੀਓ ਵੀ ਥੋੜੀ ਦੇਰ ਤੱਕ ਭੇਜਦਾ ਵਾਂ, ਉਹ ਸ਼ਾਇਦ ਤੁਸੀਂ ਵੀ ਦੇਖੀ ਹੋਊਗੀ ਹਨਾ। ਅੱਜ ਦਿਖਦੇ ਨਹੀਂ ਕਿਤੇ ਮੁੱਖ ਮੰਤਰੀ ਸਾਹਿਬ ਜਾਂ ਉਹਨਾਂ ਦਾ ਤਾਣਾ ਬਾਣਾ ਸਾਰਾ?
ਅਸੀਂ ਐਮਐਸਪੀ ਵਾਸਤੇ ਅਮਨ ਹੇਰ, ਅਮੀਤ ਹੇਰ ਤੇ ਭਗਵੰਤ ਮਾਨ ਦੀ ਥਾਲੀ ਖੜਕਾਉਂਦੇ ਵਾਲੀ ਵੀਡੀਓ ਦੇ ਸਕਦੇ ਤੁਹਾਨੂੰ। ਐਮਐਸਪੀ ਦੋ ਕਿਸਾਨਾਂ ਨੂੰ, ਐਮਐਸਪੀ ਦੇ ਆਈ ਸੀ ਵੀਡੀਓ ਯਾਦ ਆ ਗਈ ਉਹ ਤੁਹਾਡੇ। ਅਸੀਂ ਸੱਥ 'ਚ ਖਲੋ ਕੇ ਹਜ਼ਾਰ ਬੰਦੇ ਦੇ ਸਾਹਮਣੇ ਇਹ ਵੀ ਕਹਿੰਦੇ ਸੁਣਾ ਸਕਦੇ ਤੁਹਾਨੂੰ, ਮੇਰੇ ਕੋਲ ਇਸ ਟਾਈਮ ਹੁਣੇ ਸੁਣਾਉਣਾ ਤੁਹਾਨੂੰ, ਮਾਈਕ ਦੇ ਆਖੋ ਤੇ ਸੁਣਾਉਣਾ ਵੀ ਜਿਹਦੇ ਵਿੱਚ ਇਹ ਕਹਿੰਦੇ ਗਏ ਆ ਵੀ ਆਇਆਂ ਨੂੰ ਸਵਾਲ ਪੁੱਛੋ, ਕਿੱਧਰ ਆ ਹਵਾਈ ਗੱਲਾਂ? ਇਹ ਇਹ ਹਵਾਈ ਗੱਲ ਡਲੇ। ਅਸੀਂ ਚਲੋ ਅਸੀਂ ਤਾਂ ਡਲਿਆਂ ਦੇ ਵੀ ਹੱਕ 'ਚ ਨਹੀਂ। ਅਸੀਂ ਕਹਿੰਦੇ ਡਲੇ, ਅਸੀਂ ਨੌਕਰ ਰੱਖੇ ਆ, ਏ ਨੌਕਰਾਂ ਨੂੰ ਤਨਖਾਹ ਦਿੰਨੇ ਆ, ਨੌਕਰ ਮਾਲਕ ਬਣ ਕੇ ਬਹਿ ਗਏ ਆ। ਇਹਨਾਂ ਨੂੰ ਭੁਲੇਖਾ ਪੈ ਗਿਆ, ਪਹਿਲਾਂ ਤਾਂ ਭੁਲੇਖਾ ਨਿਕਲ ਗਿਆ। ਪਹਿਲੇ ਕਿੱਥੇ ਸੀਗੇ ਤੀਹ ਸਾਲ ਰਾਜ ਕਰਨ ਵਾਲੇ? ਤਿੰਨਾਂ ਦੇ ਸਕੂਟਰ ਦੀਆਂ ਸਵਾਰੀਆਂ ਇਸ ਟਾਈਮ ਇੱਕ ਗਿਆਰਾਂ ਬਾਰਾਂ ਇੱਕ ਲਈ ਫਿਰਦੇ ਆ। ਤੇ ਅਸੀਂ ਕਹਿੰਦੇ ਤੁਹਾਡੀਆਂ ਤੇ ਜੜ੍ਹਾਂ ਹੀ ਬਹੁਤ ਉੱਤੇ ਆ, ਤੁਹਾਡੇ ਵਾਸਤੇ ਨੇ ਇੰਨੀ ਜ਼ੋਰੋਂ ਨਹੀਂ ਲਾਉਣ ਦੀ ਲੋੜ ਪੈਣੀ। ਪੰਜਾਬ ਦੇ ਲੋਕ ਪਹਿਲੇ ਬੁੱਲੇ ਤੁਹਾਨੂੰ ਝਾੜ ਕੇ ਪਰੇ ਮਾਰਨਗੇ। ਧੰਨਵਾਦ ਜੀ।
ਨੌਜਵਾਨੀ ਕਿਸਾਨੀ ਸੜਕਾਂ ਤੇ ਆ ਤੇ ਨੌਜਵਾਨੀ ਨੂੰ ਡਾਂਗ ਫੜਦੀ ਵੀ ਤੁਸੀਂ ਅਕਸਰ ਵੇਖਿਆ ਹੋਊਗਾ। ਕਿਹਾ ਜਾਂਦਾ ਸੀ ਕਿ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆ ਗਈ ਤੇ ਫਿਰ ਪੰਜਾਬ ਦੇ ਵਿੱਚ ਧਰਨੇ ਨਹੀਂ ਲੱਗਣਗੇ, ਪਰ ਅੱਜ ਦੇ ਧਰਨੇ ਵੀ ਤੁਸੀਂ ਵੇਖ ਸਕਦੇ ਹੋ, ਕਿਸਾਨੀ ਧਰਨੇ ਹੋਣ, ਨੌਜਵਾਨੀ ਧਰਨੇ ਹੋਣ ਤੇ ਡਾਂਗ ਫੇਰਦੀ ਵੀ ਉਸ ਤਰ੍ਹਾਂ ਵੇਖ ਸਕਦੇ ਹੋ। ਪਿਛਲੀਆਂ ਤਸਵੀਰਾਂ ਦੀ ਜਦੋਂ ਗੱਲ ਛੇੜੀ ਤੇ ਕੁੰਵਰਦੀਪ ਨੇ ਦੱਸਿਆ ਕਿ ਮੇਰੇ ਕੋਲ ਬਹੁਤਾਤ ਵੀਡੀਓ ਪਈਆਂ ਜਿਹਦੇ ਵਿੱਚ ਸਰਕਾਰ, ਅੱਜ ਸਰਕਾਰ ਆ ਤੇ ਪਹਿਲੋਂ ਇਹੋ ਹੀ ਤੰਜ ਕੱਸਦੇ ਹੁੰਦੇ ਸੀ, ਪਰ ਅੱਜ ਦੀ ਜੇ ਗੱਲ ਕਰਦੇ ਆ ਤੇ ਅੱਜ ਉਹ ਇਸ ਟਾਈਮ ਦੇ ਉੱਤੇ ਅਹੁਦੇ ਲੈ ਕੇ ਬੈਠੇ ਹੋਏ ਆ। ਸੰਧਵਾਂ ਸਾਹਿਬ ਜਿਹੜੇ ਵਿਹਲੜ ਦੱਸ ਰਹੇ ਆ, ਹੁਣੇ ਪਹਿਲੋਂ ਆਪਾਂ ਪੰਧੇਰ ਸਾਹਿਬ ਨਾਲ ਗੱਲ ਕੀਤੀ ਸੀ, ਉਹਨਾਂ ਵੀ ਤੰਜ ਕੱਸਿਆ ਕਿ ਜਿੱਥੇ ਵਿਹਲੜ ਸਾਨੂੰ ਦੱਸ ਰਹੇ ਆ ਤੇ ਸਾਡੇ ਨਾਲ ਬੈਠ ਕੇ ਪ੍ਰੋਟੈਸਟ ਕਰਦੇ ਹੁੰਦੇ ਸੀ, ਅੱਜ ਸਰਕਾਰ 'ਚ ਬੈਠਾ ਹੋਇਆ ਸਾਰਾ ਤਾਣਾ ਬਾਣਾ ਸੀ, ਉਹ ਪ੍ਰੋਟੈਸਟ ਕਰਦਾ ਹੁੰਦਾ ਸੀ, ਅੱਜ ਅਸੀਂ ਵਿਹਲੜ ਲੱਗ ਰਹੇ ਆ। ਉਸੇ ਗੱਲ ਦੇ ਉੱਤੇ ਮੋਹਰ ਕੰਵਰ ਦਲੀਪ ਨੇ ਲਾਈ ਆ ਕਿ ਅਸੀਂ ਵਿਹਲੜ ਦੇਖਣ ਵਾਲੇ, ਅਸੀਂ ਤੇ ਆਵਾਜ਼ ਬਣੇ ਆ ਲੋਕਾਂ ਦੀ, ਪਰ ਉਹਨਾਂ ਨੂੰ ਅੱਜ ਕੁਰਸੀਆਂ ਮਿਲ ਗਈਆਂ, ਉਹਨਾਂ ਨੂੰ ਸਰਕਾਰ ਮਿਲ ਗਈ, ਹਥਿਆਰ ਲਈ ਗਈ ਆ ਸਰਕਾਰ ਜਿਹੜੀ ਉਹਨਾਂ ਦੇ ਹੱਕ ਦੇ ਵਿੱਚ ਆ ਸਾਰਾ ਕੁਝ। ਤੇ ਅੱਜ ਕੁਲਤਾਰ ਸਿੰਘ ਸੰਧਵਾਂ ਹੋਣ ਜਾਂ ਬਾਕੀ ਸਾਰੇ ਆ, ਉਹਨਾਂ ਨੂੰ ਅਸੀਂ ਵਿਹਲੜ ਲੱਗ ਰਹੇ ਆ। ਉਹ ਕਹਿੰਦੇ ਅਸੀਂ ਨੌਜਵਾਨਾਂ ਦੀ ਆਵਾਜ਼ ਬਣੇ ਆ, ਅਸੀਂ ਕਿਸਾਨੀ ਦੀ ਆਵਾਜ਼ ਬਣੇ ਆ। ਉਹ ਭਾਵੇਂ ਇੱਕ ਵੱਡੇ ਦੇਸ਼ ਲੋਕਤੰਤਰ ਦੇਸ਼ਾਂ ਦੀ ਗੱਲ ਕਰਦੇ ਆ ਜਾਂ ਅਮਰੀਕਾ ਦੀ ਗੱਲ ਹੋ ਰਹੀ ਆ, ਉਹ ਦੇਸ਼ ਸਾਡੇ ਤੇ ਕਾਬਜ਼ ਹੋਣਾ ਚਾਹੁੰਦੇ ਆ, ਪਰ ਅਸੀਂ ਕਬਜ਼ਾ ਨਹੀਂ ਕਰਨ ਦੇਵਾਂਗੇ। ਇੱਥੇ ਕਿਸਾਨ ਹੀ ਭਾਰੂ ਰਹੂਗਾ, ਕਿਸਾਨਾਂ ਦੀ ਰਣਨੀਤੀ ਹੀ ਚੱਲੂਗੀ। ਬੇਸ਼ੱਕ ਇੱਥੇ ਦੁੱਧ ਦੀ ਵਿਕਰੀ ਅੱਜ ਦੇ ਤੀਹ ਰੁਪਏ ਦੱਸ ਰਹੇ ਆ ਬਾਹਰਲੇ ਦੇਸ਼ਾਂ ਤੋਂ, ਪਰ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਉਤਪਾਦਨ ਦਾ ਨੁਕਸਾਨ ਹੋਣ ਦੀਆਂ ਗੱਲਾਂ ਵੀ ਦੱਸੀਆਂ ਵਾ। ਇਹ ਸੀ ਅੱਜ ਦਾ ਪ੍ਰੋਟੈਸਟ ਜਿਹਦੀ ਰੂਪਰੇਖਾ ਲਿਖੀ ਗਈ ਆ ਤੇ ਨਾਲ ਹੀ ਨੌਜਵਾਨ ਨੇ ਦੱਸਿਆ ਕਿ ਅਸੀਂ ਸ਼ੰਭੂ ਤੇ ਖਨੌਰੀ ਨਹੀਂ ਭੁੱਲੇ, ਅਸੀਂ ਤੇ ਪਿਛਲਾ ਇਤਿਹਾਸ ਸਾਡਾ ਫਰੋਲ ਕੇ ਵੇਖ ਲਿਓ। ਜੇ ਉੱਨੀ ਸੌ ਸੰਤਾਲੀ ਦੀ ਗੱਲ ਜਦੋਂ ਕਰਦੇ ਆ, ਨਾ ਤੇ ਉੱਨੀ ਸੌ ਸੰਤਾਲੀ ਭੁੱਲ ਸਕਦੇ ਆ, ਨਾ ਉੱਨੀ ਸੌ ਚੁਰਾਸੀ ਭੁੱਲ ਸਕਦੇ ਆ। ਇਹ ਤੇ ਅਜੇ ਕੱਲ੍ਹ ਦੀ ਗੱਲ ਆ, ਜੋ ਸਾਡੇ ਨਾਲ ਵਾਪਰਿਆ, ਖਾਸ ਕਰਕੇ ਕਿਸਾਨੀ ਨਾਲ ਵਾਪਰਿਆ, ਉਹ ਕਦੀ ਨਹੀਂ ਭੁੱਲਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਰਣਨੀਤੀ ਲਾ ਕੇ ਪੰਜਾਬ ਸਰਕਾਰ ਦੇ ਵਿਰੋਧ ਦੇ ਵਿੱਚ ਖੜੇ ਹੋਵਾਂਗੇ।